ਨੀ ਲਾਤੀ ਆਹ ਕੰਮ।
ਹੋਰ ਮੈਂ ਕਿਹਾ ਚੱਲ ਮਾੜਾ ਮੋਟਾ ਤਾਂ ਕਰਾ ਦਈਏ, ਫਿਰ ਫਿਰ ਅੱਧੀ ਰਾਤ ਕਰ ਲੂਗੀ ਇੱਥੇ।
ਕਰ ਲੂਗੀ ਅੱਧੀ ਰਾਤ।
ਮੈਂ ਤੈਨੂੰ ਐਂ ਆਦੀ ਸੀ, ਮੈਂ ਕਿਹਾ ਵੋਟਾਂ ਆਈਆਂ ਟੱਪ ਗਏ ਇਧਰ?
ਟੱਪ ਗਏ, ਉਹ ਤਾਂ ਦੂਰ ਫਿਰਦੇ ਬੋਲਦੇ ਜੇ। ਮੈਂ ਵੀ ਕਹਿਨੀ ਆ, ਹੁਣ ਤਾਂ ਸ਼ੋਰ ਜਿਹਾ ਆਉਂਦਾ ਨਹੀਂ ਹਜੇ ਘੰਟਾ। ਤੇ ਬਹੂ ਜੀ ਨੂੰ ਸੱਦਣਾ।
ਸੱਤ ਐਂ ਕਰਦੇ ਆ ਆਪਾਂ ਕੇਰਾ ਚੈਨਲ ਚੂਨਲ ਬਣਾ ਲੈਨੇ ਆ, ਮੁੜ ਕੇ ਆਪਾਂ ਦਵਾ ਟੋਈ ਨੀ ਦਿੰਦੀਆਂ ਇਹਨੂੰ, ਠੀਕ ਹੈ?
ਕੇਰਾਂ ਆਪਾਂ ਐਂ ਤਾਂ ਪੁੱਛ ਲਗੇ ਵੀ ਕਿਵੇਂ ਜੇ ਕੁਛ ਹੁੰਦਾ।
ਆਹੋ, ਤਾਂ ਹੀ ਕਹਿਨੀ ਆ, ਮਿੱਠੀ ਪਿਆਰੀ ਹੋ ਕੇ ਕੇਰਾ ਬਿੜਕ ਲੈ ਸਾਰੀ ਇਹ ਤੋਂ।
ਉਹੀ ਜੀ।
ਬੋਲ ਬਾਰ ਪੁੱਤ ਕਹਿ ਕੇ ਬੋਲ ਬਾਰ।
ਸੁੱਖੀ, ਸੁੱਖੀ ਪੁੱਤ ਉਰੇ ਆ।
ਹਾਂ।
ਇੱਥੇ ਬਹਿ ਜਾ ਪੁੱਤ।
ਕੀ ਗੱਲ ਆ, ਤਾਂ ਟਾਈਮ ਨਾਲ ਹੀ ਲੱਗ ਗਏ ਪਾਲਕ ਪੂਲਕ ਚੀਰਨ।
ਹੋਰ ਮੈਂ ਕਿਹਾ ਤੈਨੂੰ ਕਿਵੇਲਾ ਹੋ ਜਾਂਦਾ ਫਿਰ ਰੋਜ਼ ਹੀ ਕੰਮ ਨੂੰ।
ਹਾਂ, ਉਹ ਤਾਂ ਹੋ ਜਾਂਦਾ ਫਿਰ।
ਹਾਈ ਨੂੰ ਤੂੰ ਦੋ ਮਿੰਟ ਕਰ ਬੰਦ ਤੇ ਸਾਡੀ ਗੱਲ ਸੁਣ।
ਇਹ ਤਾਂ ਬਣਦੀ ਆ ਬਸ, ਇਹਨੂੰ ਨਾ ਮੈਨੂੰ ਕਿਹਾ ਕਰੋ, ਫੇਰ ਹੀ ਕੁਛ ਬਣੂਗਾ ਜੇ ਫੋਨ ਚੱਕਾਂਗੇ।
ਚਲੋ ਤਾਂ ਤੇਰੀ ਗੱਲ ਠੀਕ ਹੈਗੀ, ਤੇ ਮੈਂ ਤੈਨੂੰ ਐਂ ਪੁੱਛਦੀ ਆ ਪੁੱਤ ਵੀ ਜਿਹੜਾ ਆਪਾਂ ਚੈਨਲ ਬਣਾਵਾਂਗੇ, ਤੈਨੂੰ ਤਾਂ ਪਤਾ ਹੀ ਹੋਊ, ਤੂੰ ਤਾਂ ਪੜ੍ਹੀ ਲਿਖੀ ਆ ਦੇਖ ਜ਼ਿਆਦੇ ਸਾਡੇ ਨਾਲੋਂ।
ਹਾਂ, ਸਾਰਾ ਕੁਛ ਹੀ ਪਤਾ ਮੈਨੂੰ, ਮੈਂ ਰੋਜ਼ ਹੀ ਰੀਲਾਂ ਬਣਾਉਂਦੀ ਆ। ਆ ਦੇਖ, ਐਂ ਤਾਂ ਇੰਸਟਾਗ੍ਰਾਮ ਤੇ ਰੀਲ ਬਣਦੀ ਆ ਹਨਾ, ਜੇ ਆਪਾਂ YouTube ਤੇ ਬਣਾਉਣੀ ਵੀ ਐਂ ਬਣਦੀ ਆ।
ਹਾਂ।
ਐਂ ਪਤਾ ਤੁਹਾਨੂੰ? ਚੈਨਲ ਤੇ ਤਾਂ ਤੁਸੀਂ ਗੱਲਾਂ ਤਾਂ ਕਰੀ ਜਾਂਦੇ ਹੋ, ਚਲਾਉਣਾ ਆਉਂਦਾ ਨਹੀਂ ਤੁਹਾਨੂੰ।
ਨਹੀਂ, ਫਿਰ ਉਹ ਤੈਨੂੰ ਕਵਾਂਗੇ ਨਾ ਵੀ ਤੂੰ ਚਲਾ ਲਾ।
ਉਹੀ ਤਾਂ ਹੈ, ਤੂੰ ਸ- ਚਲਾ ਕੇ ਦੇ ਸਾਨੂੰ।
ਹਾਂ, ਫਿਰ ਮੈਂ ਹੀ ਚਲਾਊਂ, ਤਾਂ ਹੀ ਤਾਂ ਤੁਹਾਨੂੰ ਕਹਿੰਦੀ ਸੀ ਮੈਂ ਉਹਦੇ ਵੀ ਤੁਸੀਂ ਘਰ ਦੇ ਕੰਮ ਕਰ ਲਿਆ ਕਰੋ ਭਾਈ, ਸਾਰਾ ਕੁਝ ਫੋਨ ਤੇ ਮੈਂ ਕਰਿਆ ਕਰੂੰਗੀ।
ਮੇਰੀ ਗੱਲ ਸੁਣ, ਜੇ ਤਾਂ ਆਪਾਂ ਇੱਕ ਕੰਮ ਦੇ ਮਗਰੇ ਪੈ ਗਏ ਫਿਰ ਤਾਂ ਆਪਾਂ ਨੂੰ ਆਮਦਨ ਥੋੜੀ ਹੋਊ। ਜੇ ਆਪਾਂ ਐਂ ਕਰਾਂਗੇ ਬਿੰਦਰੇ ਵੀ ਆਪਾਂ ਚੈਨਲ ਬਣਾ ਲਾਂਗੇ, ਇਹ ਜਿਹੜਾ ਆਹ ਹੋਰ ਚਲਾਉਂਦੀ ਐਂ ਜੇ ਕਰਕੇ ਉਹ ਚਲਾ ਲੂ, ਫਿਰ ਆਪਾਂ ਨੂੰ ਦੁੱਗਣੀ ਆਮਦਨ ਨਹੀਂ ਆਊਗੀ?
ਹਾਂ, ਇਹ ਪੈਸੇ ਦੱਸ ਕਾਹਤੇ ਆਉਂਦੇ ਆ? ਇਹ ਤੇ YouTube ਤੇ ਆਉਂਦੇ ਕਿ
ਪੈਸੇ ਤਾਂ YouTube ਤੇ ਆਉਂਦੇ ਆ, ਇੰਸਟਾਗ੍ਰਾਮ ਤੇ ਤਾਂ ਆਪਾਂ ਫੇਮਸ ਹੋਵਾਂਗੀਆਂ। ਉਹ ਤੇ ਰੀਲਾਂ ਪਾਇਆ ਕਰੋ ਵੱਧ, ਮੇਰੇ ਨਾਲ ਮੇਰੇ ਨਾਲ ਵੱਧ ਹੋਣਗੀਆਂ ਫੇਮਸ ਤੁਸੀਂ।
ਉਹ ਤੇ ਆ ਫਿੰਸਾ ਫੁੰਸਾ ਤੇ ਕਾਹਦੀਆਂ ਰੀਲਾਂ ਪੈਂਦੀਆਂ, ਕਿਵੇਂ ਪੈਂਦੀਆਂ?
ਉਹ ਲੋਕਾਂ 'ਚ ਤੁਹਾਡਾ ਮਤਲਬ ਕਿ ਜਿਹੜਾ ਚਿਹਰਾ ਪਛਾਣ ਬਣੂਗੀ, ਤੁਹਾਨੂੰ ਪਛਾਣਨ ਲੱਗ ਜਾਣਗੇ ਲੋਕ।
ਨਹੀਂ, ਜੱਗਾ ਤਾਂ ਮੈਨੂੰ ਕਹਿੰਦਾ ਸੀਗਾ ਵੀ ਕਹਿੰਦਾ ਤੁਸੀਂ ਆਹ ਵੀਡੀਓ ਤੇ ਕਹਿੰਦਾ ਵਧੀਆ, ਕਹਿੰਦਾ ਕਿ ਐਂ ਪਿੰਡਾਂ ਵਾਲੀਆਂ ਵੱਧ ਦੇਖਿਆ ਕਰਨਗੇ ਲੋਕ, ਕਿ ਵੱਧ ਜਾਣਨ।
ਪਿੰਡਾਂ ਵਾਲੀਆਂ ਨੂੰ ਕੌਣ ਵੇਖਦਾ, ਰੀਲਾਂ ਦੇਖਦਾ ਅਗਲਾ ਵੱਧ, ਉਹੀ ਮਾਰੀ ਜਾਂਦੇ ਹੋ ਤੁਸੀਂ।
ਨੀ ਉਹ ਰੀਲਾਂ ਜੀਆਂ ਤੇ ਪੁੱਤ ਸਾਨੂੰ ਨੱਚਣਾ ਨਹੀਂ ਆਉਂਦਾਗਾ, ਤੇ ਉਹ ਤਾਂ ਨੱਚ ਨੁੱਚ ਕੇ ਜੇ ਬਣਾਈ ਜਾਂਦੀਆਂ ਤੇਰੇ ਵਰਗੀਆਂ ਕੁੜੀਆਂ।
ਮੇਰੀ ਗੱਲ ਸੁਣ ਬੇਬੇ, ਜੇ ਤੁਸੀਂ ਨੱਚ ਕੇ ਰੀਲਾਂ ਬਣਾਓਗੇ ਫੇਰ ਹੀ ਐਂ ਵਾਲੇ ਲਾਇਕ ਆਉਣਗੇ, ਨਹੀਂ ਤਾਂ ਐਂ ਵਾਲੇ ਆਉਣਗੇ।
ਸੁੱਖੀ ਦੇਖ ਪੁੱਤ, ਮੈਂ ਤੈਨੂੰ ਐਂ ਕਹਿਨੀ ਆ ਵੀ ਸਿਆਣੇ ਬੰਦੇ ਦੀ ਸਿਆਣੀ ਗੱਲ ਹੁੰਦੀ ਆ। ਮੈਂ ਤਾਂ ਤੈਨੂੰ ਧੀ ਇਹੀ ਮੱਤ ਦਿੰਨੀ ਆ ਵੀ ਤੂੰ ਇੰਸਟਾਗ੍ਰਾਮ ਚਲਾ ਲੈ, ਜਿਹੜਾ ਕਹਿਨੀ ਆ ਗ੍ਰਾਮ ਗਰੂਮ ਕੇ ਕਿਲੋ ਕਿਲੋ ਕੀ ਇਹ, ਤੇ ਆਹ ਜਿਹੜਾ YouTube ਵਾਲਾ ਇਹ ਸਾਨੂੰ ਚਲਾ ਦੇ। ਅੱਡੋ ਅੱਡੀ ਤਨਖਾਹ ਨੂੰ ਤਨਖਾਹ ਆਪਣੀ ਆਉਣ ਲੱਗ ਜੂ ਤਿੰਨਾਂ ਦੀ।
ਬੇਬੇ, ਤੂੰ ਤਾਂ ਹੁਣ ਪਾਲਕ ਲੈ ਕੇ ਬਹਿ ਗਈ, ਗ੍ਰਾਮਾਂ 'ਚ ਵੜ ਗਈ। ਇਹ ਗ੍ਰਾਮਾਂ ਵਾਲੀ ਗੱਲ ਨਹੀਂ ਹੁੰਦੀ, ਇੰਸਟਾਗ੍ਰਾਮ ਚੈਨਲ ਹੈ।
ਅੱਛਾ, ਇਹ ਵੀ ਚੈਨਲ ਹੈ?
ਆਹੋ।
ਚੱਲ ਫਿਰ ਬਸ ਤੂੰ ਹੀ ਇੱਧਰ ਆਪਦਾ ਅੱਡ ਪਾਈ ਚੱਲ ਰੀਲਾਂ ਤੇ ਅਸੀਂ ਇੱਧਰ ਆਪਦਾ।
ਪੰਗੇ ਤਾਂ ਤੁਸੀਂ ਐਡੇ ਐਡੇ ਕੰਮਾਂ ਨਾਲ ਲੈਣ ਹੋ, ਲੱਖਣ ਹੈ ਨਹੀਂ ਕਾਸੇ ਦਾ।
ਉਹ ਤਾਂ ਜੇ ਹੁਣ ਜਿਹੇ ਜਿਹੇ ਕੰਮ ਚ ਵੜਾਂਗੇ ਉਹ ਜਿਹਾ ਚੱਜ ਆ ਜਾਊਗਾ ਪੁੱਤ ਸਾਨੂੰ।
ਫਿਰ ਤੁਹਾਨੂੰ ਦੱਸੀ ਤਾਂ ਜਾਂਦੀ ਆ ਭਾਈ, ਇੰਸਟਾਗ੍ਰਾਮ ਤੇ ਰੀਲਾਂ ਬਣਾਇਆ ਕਰੋ ਜਿਵੇਂ ਮੈਂ ਬਣਾਈ ਜਾਂਦੀ ਸੀਗੀ।
ਤੂੰ ਸਾਨੂੰ ਦੱਸ ਵੀ ਐਂ ਜੇ ਬਣਾਉਣੀ ਹੈ, ਫਿਰ ਮਾੜਾ ਦੱਸ ਤਾਂ ਦੇ ਖੜੀ ਹੋ ਕੇ ਵੀ ਕਿਵੇਂ
ਦੇਖ ਭਾਈ
ਆ
ਬਣਾਉਣੀ ਹੈ।
ਮੇ
ਦੇਖ, ਤੁਹਾਨੂੰ ਦੱਸ ਕੇ ਤਾਂ ਵੀ ਐਂ ਤਾਂ ਬਣਾਉਣੀ ਹੈ ਇੰਸਟਾਗ੍ਰਾਮ ਤੇ। ਆ ਦੇਖ, ਕਰ ਐਕਸ਼ਨ, ਕਰ ਐਕਸ਼ਨ ਮਾਰ।
ਲੈ ਤੂੰ ਤਾਂ ਐਂ ਕਰ ਲਿਆ ਮੂੰਹ।
ਆਏ ਨਹੀਂ ਫਿਰ ਬਿੰਦਰੇ ਲੋਟ ਹੈਗਾ, ਮੈਂ ਨਾਲ ਚੜਾ ਕੇ ਧਰ ਦੂਗੀ ਕੋਈ, ਇੱਥੇ ਕੰਮ ਵੀ ਨਹੀਂ ਹੋਣਾ ਮੁੜ ਕੇ।
ਹਾਂ ਲੈ ਬੇਬੇ, ਨਾੜ ਨੂੰ ਕਿਹੜਾ ਮੈਂ ਤੁਹਾਨੂੰ ਉੱਥੇ ਡੰਬਲ ਚਕਾ ਰੱਖੇ ਨੇ ਭਾਰੀ।
ਉਹ ਖੋਲੇ ਜਿਹੜੇ ਬਾੜੇ ਬੰਨੇ ਪਏ ਆ।
ਬਸ ਫਿਰ ਤੁਸੀਂ ਤਾਂ ਗੋਹਾ ਸੁੱਟਣ ਵਾਲੀਆਂ ਹੋਈਆਂ, ਤੁਸੀਂ ਨੀ ਰੀਲਾਂ ਬਣਾ ਸਕਦੀਆਂ।
ਤੂੰ ਸਾਨੂੰ
ਐਂ ਪੈਸੇ ਨਹੀਂ ਬਣਦੇ ਫਿਰ YouTube ਤੇ।
ਬਾਹਰ ਉੱਤਰ ਦਿੰਦੀ ਨਹੀਂ ਕੋਈ ਫਿਰ ਤੂੰ।
ਆਹ ਤੁਹਾਨੂੰ ਦੱਸੀ ਤਾਂ ਇਹਨੇ, ਤੁਸੀਂ ਕਹਿੰਦੀਆਂ ਅਸੀਂ ਨੀ ਲੱਕ ਮਾਰਦੀਆਂ।
ਮੈਂ ਤੈਨੂੰ ਐਂ ਕਹਿੰਦੀ ਆ ਪੁੱਤ, ਦੇਖ ਸਵੇਰ ਨੂੰ ਫਰਕ ਪਊਗਾ ਆਪਣਾ, ਤੂੰ ਆ ਸਾਡੀ ਨੂੰਹ, ਮੈਂ ਤਾਂ ਖਰੀ ਗੱਲ ਕਰਦੀ ਆ ਵੀ ਤੂੰ ਆਹ ਚਲਾ ਲਾ ਆਪਦਾ ਇੰਸਟਾ ਉਸਟਾ, ਸਾਨੂੰ ਆਹ ਚਲਾ ਕੇ ਦੇ ਦੇ, ਅਸੀਂ ਆਪਦੀ ਰੋਟੀ ਦੇ ਸਿਰੇ ਹੋ ਜਾਂਗੀਆਂ, ਤੂੰ ਆਪਦੀ ਰੋਟੀ ਦੇ ਸਿਰੇ ਹੋ ਜਾਏਗੀ।
ਹਾਂ
ਆਹ ਤਾਂ ਫਿਰ ਬੇਬੇ ਕੋਈ ਗੱਲ ਨਹੀਂ ਬਣੀ। ਇੰਸਟਾਗ੍ਰਾਮ ਤੇ ਮੈਂ ਇਕੱਲੀ ਫੇਮਸ ਹੁੰਦੀ ਰਹਿ ਜੂੰਗੀ, ਪੈਸੇ ਤੁਸੀਂ ਲੁੱਟ ਕੇ ਲੈ ਜਾਓਗੀਆਂ।
ਨਹੀਂ ਆਈ ਨਹੀਂ ਕਹਿੰਦੀ ਤੈਨੂੰ, ਉਹ ਪੈਸੇ ਇੰਸਟਾ ਵਾਲੇ ਤੂੰ ਰੱਖੀ।
ਇੰਸਟਾ ਤੇ ਮਾਂ ਮੇਰੀ ਇਹ ਪੈਸੇ ਨਹੀਂ ਆਉਂਦੇ, YouTube ਤੇ ਆਉਂਦੇ ਆ।
ਚਲੋ ਜੋ ਆਪਾਂ ਥੋੜੇ ਘਣੇ ਫਿਰ ਦੇ ਦਿਆ ਕਰਾਂਗੀਆਂ ਇਹਨੂੰ।
ਲੈ ਥੋੜੇ ਘਣੇ, ਅੱਛਾ ਕੈਮਰਾ ਮੈਂ ਕਰਾਂ, ਦੱਸਾਂ ਤੁਹਾਨੂੰ ਸਾਰਾ ਕੁਝ ਮੈਂ, ਤੇ ਕਿ ਪੈਸੇ ਤੂੰ ਤੀਜਾ ਹਿੱਸਾ ਕਿਉਂ?
ਚੱਲ ਫਿਰ ਉਹ ਸੋਚਦੇ ਆ, ਅਸੀਂ ਤੈਨੂੰ ਰਾਏ ਕਰਕੇ ਦੱਸਦੇ ਆ ਫਿਰ ਇਹ ਕੀ ਕਰਨਾ ਪੈਂਦਾ ਹੁੰਦਾ ਗਾ। ਕਹਿੰਦੇ ਬੈਂਕ ਦਾ ਖਾਤਾ ਖੂਤਾ ਵੀ ਲੱਗਦਾ ਕਿ
ਬੈਂਕ ਐਂ ਕਰੀ, ਟਿੱਬੇ ਤੇ ਚੜ ਕੇ ਛਾਲ ਮਾਰੀ।
ਕਿਉਂ?
ਹੋਰ ਕੀ ਆ, ਤੈਨੂੰ ਬੈਂਕ ਦੇ ਖਾਤੇ ਦਾ ਨਹੀਂ ਪਤਾ?
ਨਹੀਂ ਜਾ ਤੂੰ ਐਂ ਕਰ, ਆਲੂ ਗੰਢੇ ਲਿਆ ਚੱਕ ਕੇ ਚੀਰ ਕੇ, ਅਸੀਂ ਅਸੀਂ ਇਹਨੇ ਕੋਈ ਆਪਦੀ ਰਾਏ ਕਰ ਦੀਆਂ ਕਈ ਵਾਰੀ ਕੋਈ ਸੌ ਗਾ
ਆਹੋ ਬਸ ਆਲੂ ਗੰਢੇ ਚੀ ਚੀਰਨ ਵਾਲੀਆਂ ਹੋ ਤੁਸੀਂ।
ਤੈਨੂੰ ਆਈ ਨੂੰ ਦੱਸ ਦਿਆਂ ਅਸੀਂ ਫਿਰ ਵੀ ਕਿਵੇਂ ਕਰਨਾ।
ਫਿਰ ਦਾਲ
ਚੰਗਾ।
ਬਾਹਲੀ ਚਲਾਕੀ ਨਾ ਕਰਿਓ ਮੇਰੇ ਨਾਲ, ਫਿਰ ਮੈਂ ਸਾਂਝ ਨਹੀਂ ਪਾਉਣੀ ਚੈਨਲ 'ਚ।
ਨਹੀਂ ਨਹੀਂ, ਤੇ ਸਾਨੂੰ ਤਾਂ ਚਲਾਉਣਾ ਨਹੀਂ ਆਉਂਦਾ, ਤੂੰ ਹੀ ਚਲਾ ਕੇ ਦੇਣਾ ਸਾਨੂੰ,
ਆਹੋ
ਜਾ ਲਿਆ।
ਫਿਰ ਤੇਰੇ ਤੇ ਯਕੀਨ ਆ ਹੁਣ ਸਾਡਾ ਤਾਂ, ਠੀਕ ਹੈ?
ਹਾਂ ਕੋਈ ਨਾ।
ਹਾਂ, ਇਹ ਤਾਂ ਆਪਣੇ ਪੈਸਿਆਂ ਤੇ ਉਹ ਕਰਨ ਨੂੰ ਫਿਰਦੀ ਆ।
ਇਹਨੂੰ ਕਿਉਂ ਸਾਰਾ ਭੇਤ ਦਿੰਦੀ ਹੁੰਦੀ ਐ? ਜਦੋਂ ਹੁਣ ਮੈਂ ਤੈਨੂੰ ਆਖੀ ਨੇ ਜੱਗੇ ਕੋਲੇ ਜਾਇਆ, ਜੱਗੇ ਕੋਲੇ ਜਾਇਆ, ਜੱਗੇ ਨਾਲ ਸਾਰੀ ਗੱਲਬਾਤ ਕਰਿਆ, ਆਪੇ ਚੈਨਲ ਬਣਾ ਦੂਗਾ। ਪਹਿਲਾਂ ਆਪਾਂ ਐਂ ਕਰ, ਉਹਨੂੰ ਕਹਿ ਦੇ ਇੱਕ ਦੋ ਦੋ ਦਿਨ ਅਸੀਂ ਊਂ ਆ ਜਾਂਗਾ, ਆਪਾਂ ਊਂ ਤੜਕੇ ਤੇ ਵਗ ਚੱਲਾਂਗੇ ਉਹਨਾਂ ਦੇ ਵੀਡੀਓ ਜੀ ਚ ਦੇਖ ਲਾਂਗੇ ਕਿਵੇਂ ਕੁਛ ਉਹ ਤੋਂ ਬਣਵਾ ਲਾ ਚੈਨਲ ਮਾਰ ਤੂੰ। ਹਾਂ ਇਹਦਾ
ਨਹੀਂ ਮੇਰੀ ਗੱਲ ਤਾਂ ਸੁਣ, ਪ੍ਰੂਫ ਤਾਂ ਇਹ ਤੋਂ ਹੀ ਲਵਾਵਾਂਗੇ, ਲੋਕਾਂ ਨੂੰ ਤਾਂ ਨਹੀਂ ਫੜਾਵਾਂਗੇ ਆਪਦੇ ਕਾਗਜ਼ ਪੱਤਰ।
ਇਹ ਤਾਂ ਲਾਈ ਖੜੀ ਹੈ ਤੇਰੇ ਪ੍ਰੂਫ, ਇਹ ਨਹੀਂ ਤੇਰੇ ਪ੍ਰੂਫ ਪ੍ਰਾਫ ਲਾਉਂਦੀ ਖੁਸ਼ੀ ਨੂੰ ਇਹਦੀ ਝਾਕ ਕਰ ਤੂੰ।
ਫਿਰ ਨਾ ਕਰੀਏ ਇਹਦੇ ਨਾਲ ਗੱਲ।
ਆਹੋ ਰਹਿਣ ਦੇ, ਮੈਂ ਤਾਂ ਆਪ ਕਹਿੰਦੀ ਹਾਂ।
ਚੱਲ ਛੱਡ ਪਰੇ, ਲੈ ਫਿਰ ਪਾਲਕ ਕਰਾ ਮੇਰੇ ਨਾਲ ਲੋਟ ਪਰੇ ਕਰਕੇ ਤੇ ਟੱਪਦੀਆਂ ਆਪਾਂ ਤਾਂ ਦੋਨੇ ਚੱਲਾਂਗੇ ਜੱਗੇ ਘਰੇ।
ਨਹੀਂ ਕਰੀ ਪਈ ਆ ਲੋਟ, ਆ ਜਾ ਚੱਲ ਕੇ ਆਪੇ ਕਰ ਲੂਗੀ ਜਿਹੜੀ ਧਰਨੀ ਆ, ਆਪਾਂ ਤਾਂ ਚਾਰ ਦੀ ਫਾੜੀ ਨਾ ਖਾ ਲਾਂਗੇ, ਆ ਜਾ।
ਚੱਲ ਸਹੀ ਗੱਲ ਹੈ, ਜਦੋਂ ਦਾਵਾ ਢੋਈ ਨਹੀਂ ਦਿੰਦੀ ਕੋਈ।
ਆਹ ਦੇਖੋ ਜੀ, ਆਹ ਆਪਣੀ ਨਸਲ ਦੀ ਕੱਟੀ ਆ, ਬਹੁਤ ਹੀ ਵਧੀਆ ਹੈ। ਇਹਦੇ ਨਾਲ ਦੇ ਆਪਾਂ ਦੋ ਤਿੰਨ ਪਸ਼ੂ ਹੋਰ ਲਿਆਉਂਦੇ ਨੇ। ਤੇ ਆਹ ਗਾਂ ਦੇਖੋ ਜੀ, ਠੀਕ ਹੈ, ਦੇਖੋ ਕਿੰਨੀ ਵਧੀਆ ਗਾਂ ਗਈ ਇਹ, ਹਨਾ। ਆਪਣੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੀ ਵੀਡੀਓ ਨੂੰ ਹੁਣ ਹੈ ਖੜੋ ਜੀ, ਤੁਹਾਡਾ ਫੇਰ ਗੱਲ ਕਰਨਾ ਹੈ।
ਵੇ ਜੱਗੇ
ਆ ਚਾਚੀ।
ਕੀ ਕਰੀ ਜਾਂਦਾ ਸੀ ਵੇ?
ਉਹ ਇਹ ਤਾਂ ਮੈਂ ਬਲੌਗ ਜਿਹਾ ਪਾਉਣਾ ਨਾ, ਵੀਡੀਓ ਜੀ ਤੁਹਾਨੂੰ ਦੱਸਣਾ ਜਿਹੜੀਆਂ ਆਉਂਦੇ ਚਾਚੀ, ਤੈਨੂੰ ਦੱਸਣਾ ਸੀ।
ਹਾਂ ਆਹੋ ਆਹੋ,
ਹਾਂ ਹਾਂ, ਉਹ ਬਣਾਉਂਦਾ ਸੀਗਾ।
ਇਹ ਪਸ਼ੂਆਂ ਦੀ ਘਾਹ ਤੋਂ ਬਣਾਈ ਜਾਂਦਾ ਤੂੰ?
ਹਾਂ, ਇਹ ਸਾਡੀ ਨਸਲ ਦੀ ਗਾਂ ਗਈ ਤੇ ਗਾਂ ਨੂੰ ਮੈਂ ਉਹ ਲਿਆਉਣੀ ਆ ਜਿਹੜੀ ਰਾਜਸਥਾਨ ਦਿਖਾਈ ਜਾਂਦੇ ਸੀਗੇ, ਹੁਣ ਵੀਡੀਓ ਪਾਉਂਦੇ ਹੁੰਦੇ ਨਾ ਉਧਰੋਂ ਗਾਂਗਾਂ ਦੇ।
ਅੱਛਾ ਡੈਰੀ ਪਾਉਣੀ ਹੋਊਗੀ।
ਹਾਂ ਹਾਂ, ਡੈਰੀ ਪਾਉਣੀ ਆ ਮੈਂ ਉਧਰ ਬਾੜੇ 'ਚ।
ਅੱਛਾ ਫਿਰ ਆ ਲੋਕਾਂ ਨੂੰ ਦਿਖਾਉਣ ਨੂੰ ਕਿ ਨਜ਼ਰ ਲਾ ਦੇਣਗੇ ਇਹਨੇ ਆ।
ਲੈ ਨਜ਼ਰ ਕਿਵੇਂ ਲਾ ਲੈਣਗੇ, ਇਹਦੇ ਨਾਲ ਮੈਂ ਹੋਰ ਲਿਆਉਣਾ ਸੱਤ ਅੱਠ। ਮੈਂ ਬਸ YouTube ਤੋਂ ਕਮਾਈ ਕਰੀ ਆ ਨਾ, ਕਮਾਈ ਬਾਹਲੀ ਆਉਂਦੀ ਨਾ ਮੈਨੂੰ ਹੁਣ।
ਇੰਨੀ ਆਉਂਦੀ ਹੈ। ਆਹ ਦੇਖ ਮੈਂ ਤੈਨੂੰ ਕਿਹਾ ਸੀ ਨਾ, ਇੱਧਰ ਤੂੰ ਮੇਰੀ ਗੱਲ ਸੁਣ ਲੈ, ਪਹਿਲਾਂ ਕਿਹਾ ਸੀ ਨਾ।
ਹਾਂ, ਬਾਹਲੀ ਕਮਾਈ ਆਉਂਦੀ ਆ ਮੈਨੂੰ।
ਖੜ ਜਾ, ਮੈਂ ਨਜ਼ਰ ਵਾਲੀ ਦੇਖਦੀ ਸੀ।
ਆਪਾਂ ਕੀ ਲੈਣਾ ਹੈ? ਤੂੰ ਕੀ ਧਾਰ ਕੱਢਣੀ ਐ ਦੀ?
ਲੈ ਇਹਦਾ ਕੀ ਦੇਣਾ, ਇਹਦਾ ਸੋਨੂਆ ਲਿਆਉਂਗਾ ਮੈਂ, ਮੇਲੇ ਵਾਲਾ ਲਿਆਉਂਗਾ।
ਹਾਂ,
ਹਾਂ
ਸਾਡਾ ਵੀ ਉਹ ਬਣਾ ਦੇ ਚੈਨਲ ਜਾ।
ਆ ਵੇਖ, ਮੈਂ ਤੇਰੀ ਨੂੰ ਚਾਚੀ ਨੂੰ ਦਿਖਾਇਆ ਸੀ ਜਾ ਕੇ, ਮੈਂ ਕਿਹਾ ਆਹ ਇਹਨਾਂ ਦੀਆਂ ਵੀਡੀਓ ਆਉਂਦੀਆਂ ਸਾਰੀਆਂ।
ਹਾਂ, ਆ ਦੇਖ ਅਸੀਂ ਬਣਾਉਣੇ ਆ ਇਹ।
ਵੀ ਤਾਂ ਹੀ ਤਾਂ ਤੇਰੇ ਕੋਲੇ ਆਈਆਂ ਪੁੱਤ, ਸਾਡਾ ਚੈਨਲ ਜਾ ਬਣਾ ਦੇ, ਅਸੀਂ ਵੀ ਬਣਾ ਲਿਆ ਕਰਾਂਗੇ ਵੀਡੀਓ।
ਹਾਂ ਕੋਈ ਨਹੀਂ ਚਾਚੀ, ਬਣਾ ਦਾਂਗੇ। ਆ ਜਾਓ ਫਿਰ ਤੁਸੀਂ ਆ ਸ਼ੁੱਕਰਵਾਰ ਨੂੰ ਆ ਜਾਓ ਤੇ ਦੋ ਆ ਟੈਸਟ ਆਉਣਗੀਆਂ।
ਕੀ ਆਣੂ ਆ?
ਓਹੋ, ਤੁਹਾਨੂੰ ਪਤਾ ਨਹੀਂ, ਕੁੜੀਆਂ ਆਉਣਗੀਆਂ ਦੋ ਹੋਰ ਬਾਹਰੋਂ।
ਬੂ ਕੁੜੀਆਂ ਵੀ, ਕੁੜੀਆਂ ਤਾਂ ਕੀ ਕਰਾਂਗਾ, ਵੱਢਣ ਜੋਗ ਰਿਆ।
ਐ ਚਾਚੀ, ਕੁੜੀਆਂ ਹੀ ਵੀਡੀਓ ਬਣਾਉਣਗੀਆਂ, ਫੇਰ ਹੀ ਫੇਸ ਵੈਲਿਊ ਬਣੂ ਮੇਰੀ, ਫੇਰ ਹੀ ਵੀਡੀਓ ਚੱਲੂਗੀ। ਤੁਹਾਨੂੰ ਕੌਣ ਦੇਖੂ ਉੱਥੇ?
ਲੈ ਨਾਲੇ ਤੂੰ ਕਹਿੰਦਾ ਕਿ ਸਾਡੇ ਨਾਲ ਬਣਾਓ ਵੀਡੀਓ, ਨਾਲੇ ਕਹਿੰਦਾ ਵੇਂਦਾ ਨਹੀਂ ਕੋਈ।
ਓਹੋ, ਉਹ ਸੋਨੂੰ ਵੀ ਬਣਾਉਂਗਾ, ਇੱਕ ਬਾਪੂ ਸੱਦਾ ਹੈਗਾ, ਠੀਕ ਹੈ, ਇੱਕ ਦੇ ਘਰ ਵਾਲੀ ਤੈਨੂੰ ਬਣਾਉਂਗਾ ਚਾਚੀ, ਠੀਕ ਹੈ, ਉਹਨੂੰ ਉਹ ਫੁੱਫੜ ਸੱਦਾ ਇੱਕ।
ਇਹ ਬੂਥੜ ਤੇ ਮਾਰੂ ਦੋ ਤਿੰਨ ਸੱਦੂਗਾ ਇਹ ਬਾਪੂ। ਅਸੀਂ ਨਹੀਂ ਕਿਸੇ ਨਾਲ ਅਹ, ਕੰਮ ਕਮਾਈ ਕਰਦੀਆਂ ਬਾਪੂ ਬਣਾ ਕੇ, ਨਾਲੇ ਇਸ ਤਰ੍ਹਾਂ ਰੰਡੀਆਂ ਦੋਨੇ, ਤੈਨੂੰ ਵੀ ਪਤਾ ਹੀ ਇਸ ਗੱਲ ਦਾ।
ਆਹੋ ਭਰਾਵਾ, ਕੋਈ ਅਸੀਂ ਮੈਂ ਨਾ ਕੋਈ ਫੁੱਫੜ ਫਾਫੜ ਬਣਾਓਗੇ, ਨਾ ਅਸੀਂ ਬਾਪੂ ਬਣਾ ਕੇ, ਅਸੀਂ ਤਾਂ ਦੋਨੇ ਵਿਧਵਾ ਹੈਗੀਆਂ, ਅਸੀਂ ਤਾਂ ਵਿਧਵਾ ਵਾਲਾ ਹੀ ਕਰਾਂਗੇ ਜਿਹੜਾ ਕੋਈ ਕੰਮ ਕਰਾਂਗਾ, ਸਾਥੋਂ ਨਹੀਂ ਕਿਸੇ ਦੇ ਘਰ ਵਾਲੀਆਂ ਬਣੀਦਾ।
ਓਹੋ, ਤੁਹਾਡੇ ਨਾਲ ਕੌਣ ਮੱਥਾ ਮਾਰੇ ਚਾਚੀ, ਮੇਰੀ ਗੱਲ ਸੁਣੋ, ਉਹ ਐ ਨਹੀਂ ਬਣਾਉਣੇ, ਸੱਚੀ ਵਿੱਚ ਹੀ ਤਾਂ ਨਹੀਂ ਬਣਾਉਣੇ, ਉਹ ਤਾਂ ਆਪਾਂ ਨਾ ਊਂ ਕੈਮਰੇ ਦੇ ਮੂਹਰੇ ਬਣਾਉਣੇ ਹੁੰਦੇ ਆ, ਉਹ ਬਣਾਉਣੇ ਆ।
ਬੇ ਤੂੰ ਕੈਮਰੇ ਦੇ ਵਿੱਚ ਬਣਾਉਣੇ ਭਾਵੇਂ ਕਿਵੇਂ ਬਣਾਉਣੇ ਆ, ਪਿੰਡ ਦਾ ਕੰਮ ਆ, ਭੈੜਾ ਲੱਗੂ, ਲੋਕ ਸਾਨੂੰ ਝੇਡਾ ਕਰਨਗੇ, ਆਖਣਗੇ ਖਾਨੀ ਵਿਆਹ ਕਰਾਈ ਫਿਰਦੀਆਂ ਨੇ।
ਓਏ ਓਏ ਇੱਕ ਅੱਧੇ ਵਾਰੀ ਕਹਿੰਦੇ ਹੁੰਦੇ ਆ, ਲੋਕ ਤਾਂ ਕਹਿੰਦੇ ਹੁੰਦੇ ਆ, ਹੁਣ ਤੁਹਾਡਾ ਕਿਹੜਾ ਸੱਚੀ ਮੁੱਚੀ ਵਿਆਹ ਕਰਨਾ, ਉਹ ਤਾਂ ਊਂ ਆਪਾਂ ਨਾ ਕੈਮਰੇ ਮੂਹਰੇ ਬਣਾਉਣੇ ਪੈਣਗੇ। ਫਿਰ ਫਿਰ ਹੋਰ ਤੁਸੀਂ ਕੀ ਬਣਾਉਣਾ ਹੁਣ ਡੰਡੀਆਂ ਬੁੜੀਆਂ ਨਾਲ ਮੈਂ ਕੀ ਕਰੂੰਗਾ? ਲੈ।
ਮੇਰੀ ਗੱਲ ਸੁਣ ਲੈ, ਤੂੰ ਉਹੋ ਜਿਹੀ ਬੁੜੀ ਇੱਕ ਹੋਰ ਸੱਦ ਲਈ ਜਿਹੜੀ ਤੇ ਘਰ ਵਾਲਾ ਹੋਵੇ ਨਾਲ, ਠੀਕ ਹੈ? ਸਾਨੂੰ ਉਹੋ ਜਿਹਾ ਭਾਈ ਕੰਮ ਕਰਾ ਲਈ ਸਾਥੋਂ ਜਿਹੜਾ ਸਾਥੋਂ ਭਾਈ ਵਧੀਆ ਲੱਗੇ ਲੋਕਾਂ ਨੂੰ।
ਓਏ ਘਰਾਂ ਘੁਰਾਂ ਵਾਲੀਆਂ ਕੋਈ ਨਹੀਂ, ਉਹਨਾਂ ਸਾਰੀਆਂ ਬੁੜੀਆਂ ਆਈਆਂ ਆਉਂਦੀਆਂ, ਤੁਹਾਡੇ ਵਰਗੀਆਂ ਆਉਂਦੀਆਂ। ਕਾਰਨ ਪਤਾ ਕੀ ਹੈ, ਘਰਾਂ ਵਾਲੇ ਕਿਵੇਂ ਨਾਲ ਆ ਜਾਣਗੇ? ਹੁਣ ਘਰਾਂ ਵਾਲੇ ਘਰੇ ਕੰਮ ਕਰਦੇ ਆ, ਉਹ ਇੱਥੇ ਵੀਡੀਓ ਬਣਾਉਂਦੀਆਂ ਨੇ।
ਲੈ
ਤਾਂ ਹੀ ਨਹੀਂ ਆਪਣਾ ਮੁੰਡਾ ਅੜੀਆ ਕਹਿੰਦਾ ਹੋਊ ਵੀ ਨਹੀਂ ਕਰਨਾ ਇਹ ਕੰਮ।
ਆਏ ਆ। ਹਾਂ,
ਹਾਂਜੀ, ਸਾਡੀ ਤਾਂ ਬਹੂ ਆਂਦੀ ਸੀ ਵੀ ਮੈਂ ਵੀ ਤੁਹਾਡੇ ਨਾਲ ਲੱਗ ਜੂ, ਉਹ ਵੀ ਬਣਾ ਲਿਆ ਕਰੂ, ਚੱਲ ਅਸੀਂ ਤਾਂ ਆਖਿਆ ਤਿੰਨੇ ਲੱਗ ਜਾਂਗਾ।
ਉਹ ਫੇਰ ਤਾਂ ਬੜੀ ਵਧੀਆ ਗੱਲ ਆ, ਉਹਨੂੰ ਮੈਂ ਆਪਦੀ ਬਹੂ ਨਾਲ ਲੈ ਕਰੂੰਗਾ।
ਮੈਂ ਨਾ ਬੂਟ ਲਾ ਲੂੰ ਤੇ ਸਿਰ ਹੀ
ਹੂੰ
ਉਹ ਓਏ
ਸਿਰ ਕੁੱਟੂ।
ਉਹ ਸਾਡੇ ਕ ਸਾਡੇ ਕੁਲਦੀਪ ਦੀ ਬਹੂ ਆਹ ਰੋਡਿਆ ਲੱਗਿਆ।
ਚਾਚੀ, ਉਹ ਰਹੂ ਤਾਂ ਤੁਹਾਡੇ ਕੁਲਦੀਪ ਦੀ ਬਹੂ, ਗੱਲ ਕਿਉਂ ਨਹੀਂ ਸਮਝਦੇ ਤੁਸੀਂ? ਤੁਸੀਂ ਨਹੀਂ ਬਣਾ ਸਕਦੇ, ਤੁਸੀਂ ਜਾਓ ਵਗ ਜਾਓ, ਬਣਾ ਨਹੀਂ ਸਕਦੇ ਤੁਸੀਂ।
ਨਾ ਨਾ ਭਰਾਵਾ, ਨਾ ਬਣੂ, ਨਾ ਬਣੇ, ਅਸੀਂ ਤਾਂ ਨਹੀਂ ਸਾਡੀ ਬਹੂ ਨੂੰ ਤੇਰੀ ਬਹੂ ਬਣਾਉਂਦੇ।
ਨਹੀਂ, ਤੁਸੀਂ ਨਹੀਂ ਬਣਾ ਸਕਦੇ, ਸੋਨੂੰ ਅਨਪੜ੍ਹਾਂ ਨੂੰ ਕੌਣ ਉਹ ਕਰਦਾ? ਮੈਂ ਆਪਦੀ ਵੀਡੀਓ ਬਣਾਉਣੀ ਹੈ, ਚਲੋ ਜਾਓ ਜਾਓ ਭੱਜੋ ਵਗ ਜਾਓ ਭੱਜ।
ਬਣਾਉਣੀ ਐ ਇਹਨੇ।
ਛੱਡ ਪਰੇ ਨਹੀਂ।
ਜੇ ਬਣਾਉਣੀ ਹੈ ਤਾਂ ਬਣਨਾ ਪਊਗਾ ਸਾਰਾ ਕੁਝ। ਉਹ ਐ ਨਹੀਂ ਹੁੰਦਾ, ਨਾਲੇ ਉਹ ਐ ਹੁੰਦਾਗਾ ਜਿਵੇਂ ਆਹ ਕੈਮਰਾ ਲਾਤਾ, ਇਹਦੇ ਮੂਹਰੇ ਸਾਰਾ ਕੁਝ ਦਿਖਾਤਾ ਆਪਾਂ, ਮਗਰੋਂ ਬਸ ਐ ਹੁੰਦਾਗਾ, ਉਹ ਐ ਨਹੀਂ ਹੁੰਦਾ ਹੁੰਦਾ।
ਨਹੀਂ ਭੈਣੇ, ਆਪਾਂ ਤਾਂ ਨਹੀਂ ਇਹ ਕੰਮ।
ਤੁਸੀਂ ਕਿਹੜਾ ਸੱਚੀ ਮੁੱਚੀ ਬਣ ਜਾਓਗੀਆਂ?
ਕਿਉਂ ਸਾਡੇ ਮੁੰਡੇ ਨੂੰ ਸਵੇਰੇ ਕਹਿ ਦੇਗਾ ਆਹੋ ਤੇਰੇ ਘਰ ਵਾਲੀ ਮੇਰੇ ਘਰ ਵਾਲੀ ਬਣ ਗਈ, ਰਹਿਣ ਦੇ, ਆ ਜਾ, ਨਹੀਂ ਚੱਲ ਗਏ।
ਜੇ ਤਾਂ ਜੇ ਤਾਂ ਕੰਮ, ਮੇਰੀ ਗੱਲ ਸੁਣ ਲੈ ਹਜੇ ਵੀ, ਜੇ ਤਾਂ ਕੰਮ ਕਰਾਉਣਾ ਦੋਨਾਂ ਤੋਂ, ਜਿਵੇਂ ਤੈਨੂੰ ਦੱਸਿਆ ਉਵੇਂ ਕਰਾ ਲਈ, ਨਹੀਂ ਸਾਡਾ ਜਵਾਬ ਹੈ ਤੇ ਅਸੀਂ ਹੋਰ ਬਣਾ ਲਾਂਗੇ ਚੈਨਲ ਕਿਸ ਤੋਂ, ਠੀਕ ਹੈ ਨਾ?
ਚੱਲ ਜਾਓ ਤੁਸੀਂ। ਹਾਂ ਹੂੰ ਚੱਲ ਕੋਈ ਨਹੀਂ, ਜੇ ਕੋਈ ਰੰਡੀ ਰੁੰਡੀ ਦਾ ਹੋਏ, ਕੋਈ ਸੀਨ ਹੋਇਆ, ਮੈਂ ਤੁਹਾਡਾ ਪਾ ਦੂੰਗਾ, ਦੱਸ ਦੂੰਗਾ ਮੈਂ ਤੁਹਾਨੂੰ, ਕੋਈ ਨਹੀਂ ਨਾ, ਕੋਈ ਨਹੀਂ, ਕੋਈ ਜਾਓ ਤੁਸੀਂ, ਅਨਪੜ੍ਹ ਲੋਕ ਦਿਮਾਗ ਖਾ ਲਿਆ ਓਏ।
ਆਹੋ ਦੱਸ ਦੇ। ਹਾਂ, ਐਡੀ ਲੋੜ ਵੀ ਨਹੀਂ ਸਾਨੂੰ ਵੀ ਅਸੀਂ ਇੱਥੇ ਹਾਂ ਸਾਂਭਲਿਆ ਪਿਆ ਨੀ।
ਕਰਦਾ ਕਿ ਤੂੰ ਤਾਂ ਮੈਂ ਕਹਿਣੀ ਐ- ਐਵੇਂ ਉਵੇਂ ਕੀਤੀ ਹੈਗੀ ਸਾਨੂੰ
ਹਾਏ
ਆ ਜਾ ਨੀ,
ਅਨਪੜ੍ਹ ਦਾ।
ਐਵੇਂ ਹੀ ਕਰੀ ਆ ਮੈਂ। ਹਾਏ ਓਏ, ਕੀ ਕਰੂ ਇਹਨਾਂ ਦਾ, ਕੀ ਕਰੂ ਬੰਦਾ ਇਹਨਾਂ ਦਾ, ਰਹਿਣੀ ਦੇ, ਆਪਾਂ ਤਾਂ ਇਹਨਾਂ ਨਾਲ ਬਣਾਉਂਦੀ ਨਹੀਂ।
ਕਿੱਡਾ ਚਾਂਬਲਿਆ ਖੜਾ, ਦੋ ਰੁਪਏ ਆਉਂਦੇ ਆ ਕਿ ਲੱਛਣ ਕਰਦਾਗਾ।
ਛੱਡ ਪਰਾਂ, ਆਪਣੇ ਕੋਲ ਇੰਨੀਆਂ ਕੁੜੀਆਂ ਆਉਣੀਆਂ, ਬੁੜੀਆਂ ਆਉਣੀਆਂ ਬਾਹਰੋਂ। ਚੱਲ ਯਾਰ ਜੱਗਾ ਬਣਾ ਬਲੌਗ ਨਾ, ਸਾਰਾ ਕੁਝ ਹੀ ਖਰਾਬ ਕਰਾ।
ਆਹ ਦੇਖੋ ਜੀ ਆਪਣੀ ਗਾਂ ਬਹੁਤ ਵਧੀਆ ਨਸਲ ਦੀ ਹੈ। ਪੰਜ ਸੱਤ ਗਾਵਾਂ ਹੋਰ ਲਿਆਉਣੀਆਂ ਆਪਾਂ ਇਹਦੇ ਨਾਲ।
ਚੱਲ ਨੀ ਹੋਰ
ਦੇਖ ਲਾ ਨੀ ਕਹੇ ਜਾਏਗਾ, ਇਹ ਤਾਂ ਮੌਕਾ ਭਾਲਦਾ ਲੈ।
ਹੋਰ ਹੀ ਕਰ ਭੈੜੇ ਮੂੰਹ ਵਾਲਾ ਬੋਲਦਾ ਤਾਂ ਵੇਖ ਕਿਵੇਂ ਹੈਗਾ।
ਹਾਂ, ਚੱਜਣੀ ਵੱਜਣੀ ਕਾਸੇ ਦਾ।
ਆ ਗਈਆਂ, ਹੋ ਗਈ ਤਸੱਲੀ? ਕਿੱਥੇ ਗਈਆਂ ਸੀ ਪਹਿਲਾਂ ਤਾਂ?
ਖੂਚ ਗਈਆਂ ਸੀ।
ਪਤਾ ਮੈਨੂੰ ਜਿੱਥੇ ਤੁਸੀਂ ਫਿਰਦੇ ਹੋ।
ਤੈਨੂੰ ਦੱਸ ਕੇ ਜਾਇਆ ਕਰਕੇ ਹੁਣ।
ਤੁਸੀਂ ਚੈਨਲ ਬਣਵਾਉਂਦੀਆਂ ਫਿਰਦੇ ਹੋ।
ਜੇ ਤੂੰ ਬਣਾਉਣ ਦੀ ਫਿਰ ਤੇਰਾ ਕਿਹੜਾ ਘਸਦਾ ਸੀ ਕੁਛ?
ਮੈਨੂੰ ਪੁੱਛ ਕੇ ਗਈਆਂ ਸੀ? ਮੈਂ ਤੁਹਾਨੂੰ ਦੇਖ ਲਿਆ ਸੀ ਉੱਥੇ ਵੀ ਤੁਸੀਂ ਕੀ ਖੋਸਰ ਫੋਸਰ ਕਰੀ ਜਾਂਦੇ ਹੋ।
ਤੈਨੂੰ ਤੈਨੂੰ ਤੂੰ ਤਾਂ ਆਪ ਸਾਡੇ ਪੈਸੇ ਖਾਣ ਨੂੰ ਫਿਰਦੀ ਸੀ ਵੀ ਜੇ ਇਹਨਾਂ ਦਾ ਚੈਨਲ ਬਣਾ ਕੇ ਪੈਸੇ ਮੈਂ ਖਾ ਲੂੰਗੀ।
ਨਾ ਜੇ ਮੈਂ ਪੈਸੇ ਖਾ ਵੀ ਜਾਊਂ, ਚੱਲ ਇੱਕ ਗੱਲ ਆ, ਤੁਹਾਡੇ ਵਾਂਗਰ ਸਹੀ, ਫਿਰ ਉਹ ਪੈਸੇ ਕਿਸੇ ਹੋਰ ਦੇ ਘਰੇ ਜਾਣਗੇ? ਆਉਣਗੇ ਤਾਂ ਇਸੇ ਘਰ 'ਚ ਹੀ, ਇਸੇ ਘਰ 'ਚ ਹੀ ਕੋਈ ਚੀਜ਼ ਬਣੂਗੀ।
ਅਸੀਂ ਦੋ ਜਣੀਆਂ, ਸਾਨੂੰ ਡਬਲ ਹਿੱਸਾ ਮਿਲਣਾ ਚਾਹੀਦਾ, ਠੀਕ ਹੈ ਨਾ? ਤੈਨੂੰ ਤੀਜੇ ਹਿੱਸੇ ਤੇ ਦੇਵਾਂਗੇ, ਜੇ ਹੁਣ ਵੀ ਗੱਲ ਕਰਨੀ ਹੈ ਤਾਂ ਕਰ ਲਾ।
ਚੰਗਾ ਸੋਚਦੀ ਹਾਂ ਆਪਦੇ ਨੂੰਹ ਪੁੱਤ ਬਾਰੇ।
ਹਾਂ, ਨਾਲੇ ਮੇਰੀ ਗੱਲ ਸੁਣੀ, ਤੂੰ ਦੱਸ ਦੇ ਬਿੰਦਰੇ।
ਉਹ ਤਾਂ ਕਹਿੰਦਾ ਨਾ ਘਰ ਵਾਲੀਆਂ ਬਣੋ, ਆਖੇ ਮੈਂ ਇੱਕ ਤਾਂ ਫੁੱਫੜ ਸੱਦੂਗਾ, ਇੱਕ ਮੈਂ ਬਾਪੂ ਸੱਦੂਗਾ, ਆਖੇ ਇੱਕ ਜਣੀ ਉਹਦੇ ਘਰ ਵਾਲੀ ਬਣ ਜਾਊ, ਇੱਕ ਉਹਦੇ ਘਰ ਵਾਲੀ, ਜਿਹੜੀ ਤੁਹਾਡੀ ਬਹੂ ਹੈ ਉਹਨੂੰ ਮੈਂ ਆਪਦੇ ਘਰ ਵਾਲੀ ਬਣਾ ਲੂੰ।
ਲੈ ਫਿਰ ਉਹ ਤਾਂ ਬਣਨਾ ਹੀ ਪਊ ਬੇਬੇ।
ਨਾ ਨਾ ਭੈਣੇ, ਐਸਾ ਕੋਈ ਬਣਦੀਆਂ ਨਹੀਂ ਗੀਆਂ।
ਨਹੀਂ
ਤੁਸੀਂ ਮੈਨੂੰ ਤਾਂ ਪੁੱਛ ਲੈਂਦੀਆਂ, ਉਹ ਤਾਂ ਨਕਲੀ ਹੁੰਦੇ ਨੇ, ਅਸਲੀ ਘਰ ਵਾਲੇ ਨਹੀਂ ਹੁੰਦੇ। ਉਹ ਤਾਂ ਦੋ ਕੁ ਮਿੰਟ ਬਣਨਾ ਹੁੰਦਾ, ਦੱਸ ਦੋ ਮਿੰਟਾਂ ਨਾਲ ਕੀ ਹੁੰਦਾ?
ਨਾ ਭੈਣੇ, ਲੋਕ ਮਿਹਣੇ ਦੇਣਗੇ ਸਵੇਰ ਨੂੰ।
ਲੈ ਫਿਰ ਐਂ ਨਹੀਂ ਪੈਸੇ ਬਣਦੇ, ਤੁਸੀਂ ਤਾਂ ਫੂਸੀ ਪੂੜੇ ਪਕਾਉਣ ਹੋਈਆਂ।
ਨਹੀਂ ਫਿਰ ਤੈਨੂੰ ਕਹਿੰਦਾ ਕਿ ਮੈਂ ਆਪਦੇ ਘਰਾਂ ਵਾਲੀ ਬਣਾ ਲੂੰਗਾ, ਐ ਕਿਵੇਂ ਬਣਾ ਲੂਗਾ?
ਮੈਂ ਤਾਂ ਕੁੜੀ ਤਾਂ ਮੈਂ ਬਣ ਜੂਗੀ, ਘਰ ਘੁਰ ਵਾਲੀ ਨਹੀਂ ਬਣਦੀ।
ਆਪਦੇ ਵਾਰੀ ਆਪਦੇ ਵਾਰੀ ਦੇਖਿਆ ਹੁਣ ਸ਼ਹੀਦ ਨੇ
ਹਾਂ ਫਿਰ
ਮੈਂ ਫਿਰ ਮੈਂ ਐਂ ਕਹਿੰਦੀ ਆ, ਤੁਸੀਂ ਕੁਝ ਹੋਰ ਬਣ ਜਿਓ, ਜ਼ਰੂਰੀ ਤਾਂ ਨਹੀਂ ਘਰ ਵਾਲੀ ਵੀਡੀਓ ਬਣਾਉਣੀ ਆ।
ਬੋਲੀ।
ਜੇ ਤੁਹਾਨੂੰ ਚੱਲ ਐਡੇ ਉਹ ਹੈਗਾ,
ਨਹੀਂ ਫਿਰ ਤੂੰ ਆਪ ਹੀ ਚੈਨਲ ਬਣਾ ਲਾ, ਤੈਨੂੰ ਆਖੀ ਤਾਂ ਜਾਂਦੀ ਐ ਵੀ ਤੀਜੇ ਹਿੱਸੇ ਦੇ ਪੈਸੇ ਤੈਨੂੰ ਦੇ ਦਿਆ ਕਰਾਂਗੇ, ਦੋ ਹਿੱਸੇ ਅਸੀਂ ਰੱਖ ਲਿਆ ਕਰਾਂਗੇ।
ਜੇ ਮਿਲ ਕੇ ਚੱਲੋਗੀਆਂ ਫੇਰ ਹੀ ਆ। ਤੁਸੀਂ ਤਾਂ ਮੇਰੀ ਹਾਂ 'ਚ ਹਾਂ ਤਾਂ ਮਿਲਾਉਂਦੀਆਂ ਨੀ।
ਓਹੋ,
ਉੱਤੋਂ ਉਹ ਕੁਲਦੀਪ ਹੈਗਾ, ਉਹ ਮੇਰੇ ਗਲ ਪੈ ਜਾਂਦਾ ਹੈਗਾ।
ਮੈਨੂੰ ਤਾਂ ਐਂ ਐ ਅੜੀਏ, ਉਹ ਜਾਣ ਕੇ ਕਹਿੰਦਾ ਹੈਗਾ ਵੀ ਦੋ ਰੁਪਈਏ ਇਹਨਾਂ ਨੂੰ ਵੀ ਨਾ ਆਉਣ ਲੱਗ ਜਾਣ ਕਿਤੇ। ਮੈਨੂੰ ਤਾਂ ਹੁਣ ਆਉਂਦੀ ਆਉਂਦੀ ਨੂੰ ਆਹ ਗੱਲ ਦਿਮਾਗ 'ਚ ਆਈ ਵੀ ਇਹ ਤਾਂ ਤਿੰਨ ਇੱਕੋ ਜਿਹੀਆਂ।
ਮੈਂ ਤਾਂ ਤੁਹਾਡੀ ਆਪਦੀ ਨੂੰਹ ਆ, ਸੌ ਭਲਾ ਸੋਚੂੰਗੀ। ਚੱਲ ਜੇ ਆਪਾਂ ਇੱਕ ਦੂਜੀ ਦੇ ਪੈਸੇ ਖਾ ਵੀ ਜਾਵਾਂਗੇ, ਐਡੀ ਕਿੱਡੀ ਕੁ ਗੱਲ ਆ। ਉੱਥੇ ਉੱਥੇ ਜਰ ਲਓਗੀਆਂ ਤੁਸੀਂ? ਉਹ ਤੁਹਾਡੇ ਸਾਰੇ ਖਾਊਗਾ, ਤੁਹਾਨੂੰ ਸੌ ਦੋ ਸੌ ਦੇ ਕੇ ਟਾਲ ਦਿਆ ਕਰੂਗਾ ਪਰੇ।
ਵੇਖ ਲੈ ਕਿਵੇਂ ਕਰਨਾ ਫਿਰ।
ਹਜੇ ਵੀ ਟਾਈਮ ਦਿੰਨੀ ਆ ਤੁਹਾਨੂੰ, ਨਹੀਂ ਫਿਰ ਮੈਂ ਤਾਂ ਬਈ ਆਪਦਾ ਚੈਨਲ ਬਣਾ ਹੀ ਲਊ। ਹੌਲੀ ਮੈਂ ਹੌਲੀ ਮੈਂ ਕੁਲਦੀਪ ਨੂੰ ਵੀ ਰਲਾ ਲੂੰਗੀ ਨਾਲ।
ਲੈ ਫਿਰ ਤੂੰ ਐਂ ਕਰ, ਆਈ ਤੇ ਬਣਾ ਲੈ ਪੁੱਤ, ਠੀਕ ਹੈ ਨਾ?
ਆਹ ਬਣੀ ਨਾ ਗੱਲ ਸੱਸ ਨੂੰ ਵਾਲੀ।
ਹਾਂ, ਪਰ ਐਂ ਕਰੀ, ਮੈਂ ਵੱਡੀ ਆਂ, ਖਾਤਾ ਮੇਰਾ ਲਾ ਦੀ, ਚੰਗਾ?
ਚਲੋ ਤਾਂ ਦੇਖਾਂਗੇ, ਕੋਈ ਗੱਲ ਨਹੀਂ, ਜਦੋਂ ਚੈਨਲ ਉਹ ਹੋਊਗਾ।
ਸਾਂਝਾ ਖਾਤਾ ਖਲਾ ਲਾਂਗਾ ਅਸੀਂ ਦੋਨੇ ਭੈਣਾਂ।
ਹਾਂ, ਐਂ ਕਰ ਲਾਂਗੇ।
ਉਹ ਲਾ ਤੇ ਚੈਨਲ ਵੀ ਕੀ ਇੱਕ ਸਾਡੇ ਦੋਨਾਂ ਦੇ ਦਰਾਣੀ ਜਠਾਣੀ ਦੇ ਨਾਂ ਤੇ ਬਣਾ ਦੀ।
ਹਾਂ, ਨਾਲ ਸੋਹਣਾ ਲੱਗੂਗਾ।
ਲੈ ਬਾਹਲੀਆਂ ਸਿਆਣੀਆਂ, ਉਹ ਤੁਹਾਡੇ ਨਾਂ ਤੇ ਬਣਾਉਂਦਾ ਸੀ ਚੈਨਲ ਉੱਥੋਂ ਆਈਆਂ।
ਹਾਂ ਹਾਂ ਹਾਂ, ਸਾਡੇ ਨਾਂ ਤੇ।
ਲੈ ਫਿਰ ਉਸੇ ਤੋਂ ਬਣਵਾ ਲਓ।
ਨਹੀਂ ਪੁੱਤ, ਐ ਨਹੀਂ ਕਹਿੰਦੇ ਤੈਨੂੰ, ਉਹ ਸਾਡਾ ਨਾਮ ਊਂ ਰੱਖਦਾ ਸੀਗਾ ਵੀ ਦਰਾਣੀਆਂ ਜਠਾਣੀਆਂ ਦਾ ਏਕਾ ਚੈਨਲ ਉਵੇਂ ਬਣਾਉਂਦਾ ਸੀਗਾ, ਤੂੰ ਹੋਰ ਨਾ ਰੱਖਦੀ।
ਮੇਰੀ ਚੈਨਲ ਮੈਂ ਮੇਰੇ ਨਾਂ ਤੇ ਬਣਾਉਂਗੀ, ਠੀਕ ਆ? ਉੱਤੇ ਲਾਉਂਗੀ ਟੀਵੀ ਤੇ ਫੋਟੋ ਮੇਰੀ ਤੇ ਕੁਲਦੀਪ ਦੀ। ਕੁਲਦੀਪ ਵੀ ਖੁਸ਼ ਹੋ ਜਾਊਗਾ, ਆਪਣੇ ਨਾਲ ਰਲ ਜੂਗਾ।
ਫਿਰ ਅੜ ਕੇ ਸਾਨੂੰ ਪੈਸਿਆਂ ਦਾ ਹਿਸਾਬ ਕਿਤਾਬ ਨਹੀਂ ਆਉਣਾ, ਸਾਨੂੰ ਤਾਂ ਹੋਰ ਤਾਂ ਕੁਛ ਨਹੀਂ।
ਚੱਲ।
ਮੇਰੇ ਤੇ ਨਹੀਂ ਯਕੀਨ, ਆਪਦੇ ਪੁੱਤ ਤੇ ਤਾਂ ਯਕੀਨ ਕਰ ਲਓ ਕਮ ਸੇ ਕਮ। ਕਹੇ ਜੀਆਂ ਸੱਸਾਂ ਤੁਸੀਂ।
ਨਹੀਂ, ਉਹ ਹਜੇ ਕਿਹੜਾ ਐਡੀ ਛੇਤੀ ਕੋਈ ਉਹ ਹੁੰਦਾ ਹੈਗਾ, ਪੈਸੇ ਆਉਣ ਲੱਗਦੇ ਆ। ਖਾਤਾ ਆਪਾਂ ਸਾਂਝਾ ਖਲਾ ਲਾਂਗੇ, ਜੁਆਇੰਟ ਖਾਤਾ ਤਿੰਨੇ ਹੀ ਖਲਾ ਲਾਂਗੇ ਆਪਾਂ, ਕੋਈ ਨਹੀਂ, ਤਿੰਨਾਂ ਦਾ ਖਾਤਾ ਚੱਲ ਜੂਗਾ।
ਪਾਗਲ ਹੋਈਆਂ ਬੇਬੇ, ਤਿੰਨ ਦੇ ਨਾਂ ਤੇ ਕਿਹੜਾ ਖਾਤਾ ਹੁੰਦਾ?
ਨਹੀਂ, ਕੋਈ ਨਹੀਂ, ਚੱਲ ਜੂਗਾ, ਖਲਾ ਲਾਂਗੇ ਆਪਾਂ, ਪੈਸੇ ਦੇ ਦੇਂਗੇ ਉਹਨਾਂ ਨੂੰ।
ਚੱਲ ਕੋਈ ਨਹੀਂ, ਕਰਾ ਪੈਸੇ ਆਉਣ ਦੇ, ਤੁਸੀਂ ਕਲੇਸ਼ ਨਾ ਪਾਓ।
ਤੁਸੀਂ ਚੁੱਪ ਕਰਕੇ ਵੀਡੀਓ ਬਣਾਇਆ ਕਰੋ ਮੇਰੇ ਨਾਲ, ਤੇ ਜਦੋਂ ਖਾਤਾ ਲੱਗੂ ਉਦੋਂ ਸੋਚਾਂਗੇ।
ਚੱਲ ਚੰਗਾ ਫਿਰ ਐਂ ਕਰ, ਚੱਲ ਵਧੀਆ ਜੀ ਚਾਹ ਦੀ ਘੁੱਟ ਕਰ ਦੇ, ਉਹ ਦਾਲ ਜੀ ਵਿੱਚ ਛੱਡ ਗਿਆ ਸੀ, ਮੈਂ ਦਾਲ ਚੀਰਦੀ ਆ, ਤੇ ਉਦੋਂ ਬਾਅਦ ਤੂੰ ਆਪਦਾ ਭਾਈ ਫੋਨ ਤੇ ਕੰਮ ਸ਼ੁਰੂ ਕਰ ਦੇ ਅੱਜ ਤੋਂ, ਠੀਕ ਹੈ?
ਮੈਂ ਤਾਂ ਤੁਹਾਡੀ ਚਾਹ ਹੀ ਬਣਾਉਂਦੀ ਮਰ ਜੂੰਗੀ ਸਾਰਾ ਦਿਨ। ਹੁਣ ਵੀ ਆਈਓ ਸਿੱਧੀਆਂ ਲੈਣ ਤੇ, ਚਾਹ ਤਾਂ ਚੱਲ ਮੈਂ ਬਣਾ ਦਿੰਦੀ ਆ, ਤੁਸੀਂ ਤਾਂ ਜਿਹੇ ਜਿਹੀਆਂ ਹੈਗੀਆਂ ਹੈਗੀਆਂ।
ਹੁਣ ਨਾ ਸਾਨੂੰ ਪੁੱਠਾ ਸਿੱਧਾ ਬੋਲਣ ਵਾਲੇ, ਹੁਣ ਤੇਰੇ ਹੱਥ ਸਭ ਕੁਝ ਦੇਤਾ ਨਾ ਅਸੀਂ।
ਲੈ ਬੇਬੇ, ਮੈਂ ਕਿੱਥੋਂ ਬੋਲਦੀ ਆ, ਤੁਸੀਂ ਕਹੂੰ ਕਰਦੀਆਂ
ਹਾਂ,
ਨਹੀਂ, ਜਾ ਚਾਹ ਬਣਾ ਦੇ ਧੀ ਬਣ ਕੇ, ਫਿਰ ਧਾਰਾ ਵੀ ਕੱਢ ਕੇ ਲਿਆਉਣਾ,
ਰਹਿੰਦੀ ਹੋ।
ਜਾ ਜਾ ਜਾ।
ਚਾਹ ਬਣਾ ਦੇ।
ਹੁਣ ਤਾਂ ਮੈਂ ਤੈਨੂੰ ਐਂ ਕਹਿੰਦੀ ਆ ਬਿੰਦਰੇ, ਆਪਾਂ ਠੱਗੀਆਂ ਤਾਂ ਜਾਵਾਂਗੇ, ਉਹਨੂੰ ਵੀ ਐਂ ਸੀ ਵੀ ਅਨਪੜ੍ਹਾਂ ਨੇ ਇਹ, ਤੇ ਇੱਧਰ ਆਪਾਂ ਨੂੰ ਇਹ ਠੱਗਣ ਨੂੰ ਫਿਰਦੇ ਆ। ਚੱਲ ਜਿੰਨੇ ਕੁ ਪੱਲੇ ਆਉਣਗੇ ਅੜ ਕੇ ਦੇਖੀ ਜਾਊ ਵੇਲੀਆਂ ਨਾਲੋਂ।
ਨਹੀਂ, ਕਿਤੇ ਇਹ ਨਾ ਹੋਵੇ ਮਿਹਨਤ ਕਰਦੀਆਂ ਆਪਾਂ ਰਹਿ ਜਾਈਏ ਤੇ ਪੈਸੇ ਇਹ ਲੈ ਜੇ। ਆਪਾਂ ਕਿਰਾਂ ਤੋਂ ਬਰਿਆਵਾ ਤਰਿਆ ਵੀ ਨਾ ਕੰਮ ਚਲਵਾ ਲਾ, ਜਿੱਦੇ ਖਾਤਾ ਲਾਉਣਾ ਹੋਇਆ ਉਹਦੇ ਆਪਾਂ ਆਪਦਾ ਖਾਤਾ ਲਵਾ ਲਾਂਗੇ।
ਆਹੋ, ਆਪਾਂ ਨਾਲੇ ਊਂ ਵਿੜਕ ਲੈ ਲਾਂਗੇ ਕਿਸੇ ਤੋਂ ਵੀ ਕਿੰਨੇ ਪੈਸੇ ਕਿਵੇਂ ਆਉਂਦੇ ਹੁੰਦੇ ਆ।
ਕਿਵੇਂ ਆਉਂਦੇ?
ਇਹਦੇ ਤੇ ਤੇ ਜਾਂਦਾ ਵੀ ਟਾਈਮ ਨਹੀਂ ਅੱਜ ਕੱਲ੍ਹ ਕਿਸੇ ਤੇ।
ਆਪਾਂ ਨਾ ਖਾਤਾ ਖੂਤਾ ਜਾਂ ਕਿਸੇ ਤੋਂ ਹੋਰ ਲਵਾ ਲਾਂਗੇ ਬਾਹਰੇ ਬਾਹਰ, ਇਹਨੂੰ ਛੱਡ ਪਰੇ ਦਫੇ ਤੇ ਜਾਵੇ, ਇਹ ਕਿਹੜਾ ਚੈਨਲ ਬਣਾ ਲਾ।
ਸਹੀ ਗੱਲ ਆਇਆ, ਚਾਹ ਪੀ ਕੇ ਘੁੱਟ ਚੱਜ।
ਆ ਜਾ।
ਲੈ ਬੇਬੇ, ਐਂ ਕਰ, ਆ ਮੂੰਹ ਜਿਹਾ ਨਾ ਢੱਕ, ਚੁੰਨੀਆਂ ਜਿਹਾ ਤਾਰ ਦੋ ਨਾ ਸਿਰ ਤੋਂ।
ਹੂੰ, ਵੇਖ ਲੈ ਨੀ ਕੀ ਗੱਲਾਂ ਕਰਦੀ।
ਲੈ ਫੇਰ ਹੀ ਵੀਡੀਓ ਬਣੂਗੀ ਤੁਹਾਡੀ, ਤੁਸੀਂ ਤਾਂ ਐ ਬਹਿ ਗਈਆਂ ਜਿਵੇਂ ਭੋਗ ਤੇ ਆਈਆਂ ਹੁੰਨੂੰ।
ਨਾ।
ਮੈਂ ਦੇਖਿਆ ਅੱਜ ਅੱਗੇ ਕੇ ਬਿੰਦਰੇ ਸਕਾਪ ਵੀ ਬੰਨੇ ਹੋਏ ਸੀ ਉਹਨਾਂ ਦੇ ਬੁੜੀਆਂ ਦੇ।
ਲੈ ਮਰਗਤ ਤੇ ਗਈ ਸੀ ਫਿਰ ਤੂੰ ਉਹ?
ਨਹੀਂ, ਪਹਿਲਾਂ ਉਹ ਮੱਥਾ ਜਿਹਾ ਟੇਕਦੇ ਹੁੰਦੇ ਆ ਵਾਹਿਗੁਰੂ
ਆਹੋ, ਕੈਮਰੇ
ਹਾਂ,
ਸੱਚੇ ਪਾਤਸ਼ਾਹ।
ਨੂੰ ਟੇਕਦੇ ਹੁੰਦੇ ਆ, ਧਰਤੀ ਨੂੰ ਨਹੀਂ।
ਕੋਈ ਨੀ ਧਰਤੀ ਮਾਤਾ।
ਧਰਤੀ ਫਿਰ ਕੈਮਰਾ ਸਾਹਮਣੇ ਹੀ ਹੈ ਧਰਤੀ ਦੇ।
ਫਿਰ ਚੰਗਾ ਚੁੰਨੀ ਜੀ ਲਾ ਸਿਰ ਤੋਂ, ਹਾਂ ਗਲ 'ਚ ਚੁੰਨੀ ਆਏ ਫਿਰ ਤੁਸੀਂ ਆਏ ਨਹੀਂ ਵਾਇਰਲ ਹੁੰਦੀਆਂ ਆਈਆਂ।
ਆਹੋ, ਨਾ ਚੁੰਨੀ ਚਾਨੀ ਨਹੀਂ ਲਾਉਂਦੀਆਂ ਸੀ ਉਹਦਾ ਤੇ।
ਨਾ ਹੋ ਗਏ ਭੈਣੇ, ਚੁੰਨੀ ਚਾਨੀ ਤਾਂ ਨੀ ਲਾਉਂਦੀਆਂ, ਸਿਰ ਨਹੀਂ ਨੰਗੇ ਕਰ ਦਿੰਦੀਆਂ।
ਮੇਰੀ ਗੱਲ ਸੁਣ ਬੇਬੇ, ਫੇਸ ਫੇਰ ਹੀ ਤੁਹਾਡੀ ਸੌਰੀ ਫੇਸ ਵੈਲਿਊ ਬਣੂਗੀ ਜੇ ਤੁਸੀਂ ਮਾੜਾ ਮੋਟਾ ਕੋਈ ਉਹ ਕਰੋਗੀਆਂ, ਗਲ 'ਚ ਚੁੰਨੀਆਂ ਪਾਉਂਗੀਆਂ, ਕੋਈ ਸੁਰਖੀ ਬੰਦੀ। ਤੁਸੀਂ ਤਾਂ ਐ ਬਹਿ ਗਈਆਂ ਜਿਵੇਂ ਭੋਗ ਤੇ ਆਈਆਂ ਹੁੰਨੂੰ।
ਮੇਰੀ ਗੱਲ ਸੁਣ ਲੈ ਬਿੱਲਿਆ, ਜਲੂਸ ਨਹੀਂ ਕੱਢਣਾ ਸਾਡਾ, ਠੀਕ ਹੈ ਨਾ? ਤੂੰ ਸਾਨੂੰ ਮੱਤ ਨਾ ਦੇ, ਜਿਹੋ ਜੀ ਸਾਡੀ ਉਮਰ ਹੈ ਉਹ ਜਿਹੀ ਉਹੋ ਜਿਹੇ ਹਿਸਾਬ ਨਾਲ ਅਸੀਂ ਤਾਂ ਆਪਦੀ ਗੱਲਬਾਤ ਵੀਡੀਓ ਬਣਾਵਾਂਗੇ, ਉਹੋ ਜਿਹੀ ਕਰਾਂਗੇ।
ਆਏ ਨਹੀਂ ਫਿਰ ਗੱਡੀਆਂ ਆਉਂਦੀਆਂ, ਸੁਪਨੇ ਤਾਂ ਤੁਸੀਂ ਐਡੇ ਐਡੇ ਲਈ ਜਾਂਦੇ ਹੋ। ਜੇ ਤਾਂ ਤੁਸੀਂ ਉਹ ਜਿਹੜੀ ਮਗਰ ਖੜੀ ਆ ਟੁੱਟੀ ਗੱਡੀ 'ਚ ਘੁੰਮਣਾ ਹਨਾ, ਫੇਰ ਤਾਂ ਹੈ ਬੈਠੀਆਂ ਰਹੋ। ਜੇ ਤੁਸੀਂ ਗਲ 'ਚ ਚੁੰਨੀ ਪਾ ਕੇ ਵਧੀਆ ਵੀਡੀਓ ਬਣਾਉਂਗੀਆਂ, ਫਿਰ ਤੁਹਾਡੇ ਥੱਲੇ ਦੇਖੀਆਂ ਥਾਰ ਕਿਧਰੇ ਫੋਰਚੂਨਰ ਫਲਾਨਾ ਢਿਗੜਾ ਇਕੜਾ। ਬਸ ਚੁੰਨੀ ਲਾ ਦੋ ਅੜੀਏ, ਤੁਹਾਨੂੰ ਮੈਂ ਕਹਿ ਤਾ ਗਲ 'ਚ ਪਾ ਲਓ।
ਚੁੰਨੀ ਤਾਂ ਨਹੀਂ ਲਾਉਂਦੀਆਂ, ਬਣਾਉਣੀ ਹੈ ਤਾਂ ਹਾਂ ਬਣਾ ਦੇ, ਜੇ ਗੱਡੀਆਂ ਕਰਮਾਂ 'ਚ ਲਿਖਿਆ ਹੋਊਗਾ ਰੱਬ ਨੇ ਆਈ ਆ ਜਾਣਗੀਆਂ।
ਹਾਂ, ਇਹ ਤਾਂ ਉਹ ਭੌਂਕਦਾ ਸੀਗਾ।
ਤੇ ਨਾਲੇ ਆ ਜਿਹੜੀ ਫੇਸ ਬੈਲਣ ਬੁੱਲਣਾ, ਇਹ ਸਾਡੀ ਬਣੇ, ਤੇਰੀ ਤਾਂ ਬਣੀ ਹੋਈ ਐ।
ਐਂ ਤਾਂ ਨਹੀਂ ਫਿਰ ਕੰਮ ਚੱਲਣਾ, ਤੁਸੀਂ ਤਾਂ ਫਿਰ ਐਂ ਉਹ ਸਾਰ ਦੂੰ ਅੜੀ।
ਚੱਲ ਤੂੰ ਅੱਗੇ ਗੱਲ ਦੱਸ ਸਾਨੂੰ, ਹੁਣ ਅਸੀਂ ਕੀ ਕੀ ਕਹੀਏ?
ਗੱਲ ਕੀ ਦੱਸਣੀ ਆ, ਜਿਹੜੀ ਗੱਲ ਕਹੀ ਆ ਪਹਿਲੀ ਗੱਲ ਤੁਸੀਂ ਮੰਨਦੀਆਂ ਨਹੀਂ। ਮੈਂ ਤੁਹਾਨੂੰ ਐਕਸ਼ਨ ਕਹਿਤਾ ਵੀ ਗਲ 'ਚ ਚੁੰਨੀਆਂ ਪਾ ਲਓ ਭਾਈ,
ਨਾ ਭੈਣੇ,
ਨਾ ਆ ਕੀ ਹੁੰਦਾ ਹੈਗਾ?
ਨਾਲੇ ਪੈਰ ਸਿੱਧੇ ਕਰਕੇ ਬੈਠੋ, ਤੁਸੀਂ ਤਾਂ ਚੌਂਕੜੀ ਮਾਰ ਕੇ ਸਾਗ ਬਣਾਉਣ ਵਾਲਿਆਂ ਵਾਂਗੂ ਬਹਿ ਗਈਆਂ।
ਲੈ ਐਂ ਬਹਿ ਜਾਂਦੇ ਆ, ਐਂ ਠੀਕ ਹੈ।
ਥੱਲੇ ਪੈਰ ਕਰ ਲਓ ਬੇਬੇ ਮੰਜੇ ਤੋਂ।
ਉਹੀ ਭਗਾਈ ਕਰਾਈ ਜਾਂਦੀ ਅੜੀਏ ਇਹ।
ਅੜਕੇ ਤੂੰ ਇੰਨਾ ਬੁੱਧੂ ਜਿਹਾ ਨਾ ਬਣਾ ਸਾਨੂੰ, ਜਿਵੇਂ ਅਸੀਂ ਕਹਿੰਦੇ ਬਸ ਉਵੇਂ ਜੁਕਰ ਤੂੰ ਸਾਡੀ ਵੀਡੀਓ ਬਣਾ ਦੇ।
ਤੈਨੂੰ ਮੈਂ ਤੈਨੂੰ ਮੈਂ ਦੱਸਦੀ ਆ।
ਲੈ ਕੈਮਰਾਮੈਨ ਤੁਸੀਂ ਹੋ ਕਿ ਮੈਂ ਹਾਂ? ਡਾਇਰੈਕਟਰ ਜਿਵੇਂ ਕਹਿੰਦਾ ਹੁੰਦਾ ਉਵੇਂ ਕਰਨਾ ਪੈਂਦਾ।
ਕਿਹੜਾ ਟਰੱਕ?
ਨਹੀਂ ਉਹ
ਟਰੱਕ ਨਹੀਂ, ਕੈਮਰਾਮੈਨ ਮਤਲਬ ਬਸ।
ਨਹੀਂ, ਇਹ ਤਾਂ ਆਪਾਂ ਨੂੰ ਪਾਗਲ ਕਰ ਦੂਗੀ ਬਣੀ।
ਮੇਰੀ ਵੀ ਬਣਾ ਦਿਓ, ਲੈ ਮੈਂ ਵੀ ਆ ਗਿਆ। ਤੇ ਹੋਰ ਮੇਰੀ ਵੀ ਬਣਾਓ। ਆ ਜਾ, ਖੜੀ ਹੋ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਬਹਿ ਜਾ ਪੁੱਤ, ਇੱਥੇ ਬਹਿ ਜਾ, ਇੱਥੇ ਬਹਿ ਜਾ ਪੁੱਤ।
ਸਮਾਰ ਕੇ ਦੱਸ ਇਹਨਾਂ ਨੂੰ, ਆਈ ਸਿੱਖ ਕੇ ਆਈਆਂ ਦੇ ਘਰੋਂ ਹੈ। ਬਹਿ ਗਈ ਬੁੱਝ ਜੀ, ਕੀ ਕਰੀ ਜਾਂਦੀਆਂ ਤੁਸੀਂ ਸਿਆਣੀਆਂ ਨੂੰ?
ਲੈ ਅਸੀਂ ਤਾਂ
ਕੁਛ ਨਹੀਂ, ਉਹ ਤਾਂ ਅਸੀਂ ਬਸ ਰੀਲ ਬਣਾਉਂਦੀਆਂ ਸੀਗੀਆਂ। ਉਹ ਤੁਸੀਂ ਵੀ ਬਹਿ ਜਾਓ, ਤੁਹਾਡੀ ਵੀ ਬਣਾਉਣੀ ਆ, ਬਣਾਵਾਂ?
ਮੈਂ ਨਾ ਸਰਚ ਮਾਰ ਮਾਰ ਕੇ ਬਾਲ ਡਾ ਦੂੰ, ਜੱਦੀ ਬਣੀ ਆ ਰੀਲ ਦੀ। ਅਦਰ ਫੋਨ ਜਾ।
ਮੇਰੇ ਤਾਂ ਪਹਿਲੀ ਵਾਰ ਉੱਡੇ ਪਿਆ ਤੁਹਾਡਾ ਗੋਹਾ ਸੁੱਟ ਸੁੱਟ ਪਸ਼ੂਆਂ ਦਾ।
ਆ ਗੋਹੇ ਵਾਲੀ ਦੇਖ ਲਓ, ਦੇਖ ਲਓ ਗੋਹੇ ਵਾਲੀ ਹੈ।
ਰੋਜ਼ ਹੀ ਸੜ ਰੋਜ਼ ਹੀ ਸੜਦੀ, ਸ਼ਰਮ ਨਹੀਂ ਆਉਂਦੀ।
ਹਾਂ
ਆ ਬਣਾਤੀ ਲੈ ਰੀਲ ਤੁਹਾਡੀ।
ਤੂੰ ਨਾ ਬਣਾ, ਮੈਥੋਂ ਖੌਂਸਲੇ ਖਾ ਲੇਂਗੇ ਇੱਥੇ ਆ ਕੇ ਬਿਨਾਂ ਗੱਲ ਕਰ। ਧਾਰੀ ਨੂੰ ਫੋਨ ਜੇ ਨੂੰ।
ਆਹ ਰੀਲ ਜੀ ਆਦੇ ਪੇਕਿਆਂ ਨੂੰ ਭੇਜ ਦੂ, ਮੈਨੂੰ ਆਏ ਬੋਲਦਾਗਾ।
ਤੇ ਤੁਹਾਡੀ ਕੋਈ ਗਲਤ ਮਲਤ ਬਣਾ ਕੇ ਹੋਰ ਮੂੰਹ ਲਾ ਕੇ ਪਾ ਦੂਗੀ ਇਹ।
ਅੱਛਾ, ਮੇਰੇ ਦਿਮਾਗ ਹੱਲਿਆਗਾ, ਮੈਂ ਹੋਰ ਨੂੰ ਲਾ ਕੇ ਪਾਉਂਗੀ।
ਨਾ ਮੈਨੂੰ ਮੈਨੂੰ ਐਂ ਦੱਸ, ਇੱਧਰ ਆ, ਇੱਧਰ ਆ ਤੂੰ ਹੈ।
ਛਿੱਤਰ ਵੀ ਖਾ ਲੂਗੀ ਫਿਰ। ਹਾਂ,
ਤੇ ਆ ਲੈ ਲੈ ਕੇ ਬਹਿ ਗਈ ਇਹਨਾਂ ਨੂੰ ਹੈ ਪਟਾ ਗੁਦਨੀ ਜੀ।
ਇਹਨੂੰ ਕਾਹਤੇ ਮਾਰਦਾ? ਬਹਿ ਜਾ ਪੁੱਤ ਪੀੜੀ ਤੇ,
ਮੈਂ ਨਾਲ ਹੀ ਰਲੀਆਂ ਹੋਈਆਂ ਨੇਗੀਆਂ, ਮੈਂ ਕੱਲੀ ਦਾ ਕਸੂਰ ਨਹੀਂ ਹੈਗਾ ਮੇਰਾ।
ਪੀੜੀ ਤੇ ਬਹਿ ਜਾ।
ਤੇ ਦੇਖਾਂ ਦੇਖਾਂ ਕੀ ਬਣਾਇਆ। ਖੜ ਜਾ,
ਕੁਛ ਨਹੀਂ
ਕੁਛ ਨਹੀਂ ਬਣਾ,
ਖੜ ਜਾ ਇੱਕ ਮਿੰਟ।
ਬਣਿਆ ਹਜੇ ਤਾਂ।
ਹੁਣ ਬੋਲਦੀਆਂ ਵੀ ਨਹੀਂ ਹੈਗੀਆਂ। ਮੇਰੇ
ਨਹੀਂ, ਅਸੀਂ ਤਾਂ ਹਜੇ ਬੈਂਦ ਗਏ ਸੀ, ਲੋਟ ਹੋ ਕੇ, ਲੋਟ ਹੋ ਕੇ ਬੈਂਦ ਗਏ ਸੀ।
ਮੈਨੂੰ ਤਾਂ ਇੰਨਾ ਨਹੀਂ ਕਿਹਾ ਸੀਗਾ।
ਕੀ ਕਿਹਾ ਸੀਗਾ?
ਕਹਿੰਦੀ ਆਪਾਂ ਫੇਮਸ ਹੋਣਾ, ਨਾਲੇ ਪੈਸੇ ਆਉਣਗੇ YouTube ਤੇ। ਮੈਨੂੰ ਕੀ ਪਤਾ ਸੀਗਾ, ਮੈਂ ਤਾਂ ਆਪਦੀ ਇਕੱਲੇ Instagram ਤੇ ਰੀਲਾਂ ਪਾਉਂਦੀ ਹੁੰਦੀ ਸੀਗੀ।
ਪੈਸੇ ਤੁਸੀਂ ਕਰਨੇ ਕੀ ਆ? ਆ ਉਮਰ ਚ ਕਿੱਥੇ ਲੈ ਕੇ ਜਾਣੇ ਆ? ਬਾਪੂ ਹੁੰਦਾ ਤਾਂ ਖੌਂਸ ਲੈਣਾ ਬੇਬੇ ਤੈਨੂੰ ਦਿੰਦਾ ਉਹ ਡਾਲਰ।
ਲੈ
ਜਾਂਦੀਆਂ ਤਾਂ ਇਹਨੇ ਰੋਜ਼ ਜੱਗੇ ਕੇ ਘਰੇ ਪੁੱਛਣ ਗਲਤ ਆ।
ਕਦੋਂ ਗਈਆਂ ਸੀ?
ਹੁਣੀ ਆਈਆਂ ਤੁਹਾਡੇ ਮੂਹਰੇ।
ਨਹੀਂ ਗੰਗਾ ਸੀ, ਕਦੋਂ ਗੰਗਾ ਮਿੱਤਰੇ?
ਕੋਈ ਗੰਗਾ ਨਹੀਂ, ਉਹੀ ਮਾਰੀ ਜਾਂਦੀ ਹੈ ਭਕਾਈ। ਮੈਂ ਤਾਂ ਧਾਰਾ ਕੱਢਣ ਜਾਂਦੀ ਐ।
ਲੈ ਹੈ ਦੇਖ ਦੇਖ ਲਾ, ਆਪਦੇ ਗਲੋਂ ਗਲਾਵਾਂ ਲਾ ਗਈਆਂ ਮੈਨੂੰ ਕਟਵਾਉਣ ਨੂੰ।
ਮੈਂ ਨਾ ਤਿੰਨਾਂ ਦੇ ਹਲਕ ਚ ਗੂਠਾ ਦੇ ਦੂੰ ਤੁਹਾਡੇ।
ਚੱਲ ਮੈਂ ਵੀ ਦੋ ਬੱਠਲ ਗੋਹੇ ਦੇ ਚਕਾ ਦੂੰ ਤੈਨੂੰ।
ਤੂੰ ਢੇਕਾ ਲੈ ਦਾ ਹਲਕ ਚ ਗੁੱਠਾ ਦੇ ਦੇ, ਕਿੱਥੇ
ਹਾਂ
ਹਾਂ,
ਹਲਕ ਚ ਗੁੱਠਾ ਲਾਏ ਨਾ ਲਈ।
ਨਾ ਹੁਣ ਕਰਦੀਆਂ ਨਹੀਂ ਅੱਧ ਪੈਸਿਆਂ ਦਾ।
ਨਹੀਂ, ਉਧਰ ਬਾੜੇ ਦਾ ਕੰਮ ਹੋ। ਆ ਜਾ ਮਿੱਤਰੇ, ਭੱਜ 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 ਭੱਜ।
ਅਸੀਂ ਧਾਰਾ ਕੱਢ ਕੇ ਲਿਆਉਣੀਆਂ।
ਨਾ ਖੜ ਜਾਓ ਤੁਸੀਂ। ਨਾ ਤੂੰ ਇੱਥੇ ਆ ਬੈਠ ਮੇਰੇ ਕੋਲ।
ਬੈਨੀ ਆ, ਮੈਂ ਕੀ ਕਰਤਾ ਇਹ ਜਾ?
ਕੀਤਾ ਕੀ ਤੂੰ ਲੈ ਕੇ ਕੈਮਰਾ ਇੱਥੇ ਦੇਖੀ ਗੇਟ ਖੋਲੀ ਬੈਠ ਗੋ ਹੈ। ਉਹਨਾਂ ਨੂੰ ਕਰੀ ਨੀ ਸਿਰ ਤੇ ਚੁੰਨੀ ਨਾ ਲਓ ਫਲਾਨਾ ਧੌਂਕਾ।
ਗੇਟ ਉਹਨਾਂ ਨੇ ਖੋਲਿਆ, ਬਾਹਰੋਂ ਤਾਂ ਉਹ ਆਈਆਂ, ਤੁਹਾਨੂੰ ਮੈਂ ਦੱਸ ਕੇ ਤਾਂ ਹਟੀ ਆਂ। ਆਪ ਤਾਂ ਹੁਣ ਭੱਜ ਗਈਆਂ, ਮੇਰੇ ਛਿੱਤਰ ਪਵਾਉਣ ਨੂੰ ਮੈਨੂੰ ਬਿਠਾ ਗਈਆਂ।
ਜਦੋਂ ਮੈਂ ਤੈਨੂੰ ਕਹਿਣਾ ਹੁੰਦਾ ਵੀ ਆਲੂ ਵਾਲੇ ਪਰੌਂਠੇ ਬਣਾ ਦੇ, ਮਿਰਚ ਵਾਲੇ ਬਣਾ ਦੇ, ਉਹ ਤਾਂ ਤੂੰ ਬਣਾਉਂਦੀ ਨਹੀਂ ਹੈ। ਤੇ ਜੇ ਉਹਨਾਂ ਨੇ ਕਹਿਤਾ ਉਹਨਾਂ ਦੀ ਤੂੰ ਵੀਡੀਓ ਬਣਾਉਣ ਲੱਗ ਗਈ।
ਤੇ ਉਹ ਤੁਹਾਨੂੰ ਇਹ ਬਣਾ ਕੇ ਦਿੰਦੀਆਂ ਨੇ ਰੋਟੀਆਂ? ਮੌਕੇ ਤਾਂ ਇਹ ਬਾੜੇ 'ਚ ਜਾ ਵੜਦੀਆਂ ਨੇ। ਮੈਂ ਹੀ ਬਣਾਉਣੀ ਆ ਰੋਟੀ ਰੋਜ਼, ਹੋਰ ਕੌਣ ਬਣਾਉਂਦਾ?
ਨਾਲੇ ਮੇਰੀ ਗੱਲ ਸੁਣ, ਤੂੰ ਗਾਣਾ ਲਾਉਣਾ ਹੁੰਦਾ ਰੀਲ ਤੇ ਚੱਜ ਦਾ ਲਾ ਲਿਆ ਕਰ। ਅੱਜ ਹੋਰ ਹੀ ਲਾਈ ਬੈਠੀ ਸੀ ਤੂੰ ਉੱਥੇ ਬਣਾਈ ਇਹ ਰਸੋਈ 'ਚ।
ਚੱਜ ਦੇ ਤਾਂ ਹੈਗੇ ਆ, ਮੈਂ ਕਿਹੜਾ ਤੇ ਚਮਕੀਲੇ ਦੇ ਗਾਣੇ ਤੇ ਬਣਾਤੀ ਰੀਲ।
ਉਹ ਮੈਂ ਤੈਨੂੰ ਐਂ ਕਹਿਣਾ, ਲੋਕ ਝੇਡਾਂ ਕਰਦੇ ਆ, ਤੂੰ ਤਾਂ ਘਰੇ ਬੈਠੀ ਆ, ਮੈਂ ਬਾਹਰ ਜਾਣਾ, ਮੈਨੂੰ ਕਹਿੰਦੇ ਹੋ ਆ ਗਿਆ ਰੀਲਾਂ ਵਾਲੀ ਦੇ ਘਰਾਂ ਵਾਲਾ, ਹੋ ਆ ਗਿਆ ਰੀਲਾਂ ਵਾਲੀ ਦੇ ਘਰਾਂ ਵਾਲਾ, ਐਂ ਕਹਿੰਦੇ।
ਲੈ ਸਾਰੀ ਦੁਨੀਆ ਰੀਲਾਂ ਪਾਈ ਜਾਂਦੀ ਆ, ਇੱਕ ਅੱਧੀ ਮੈਂ ਤਾਂ ਕਹਿੰਦੀ ਤੁਸੀਂ ਵੀ ਬਣਾ ਲਓ ਮੇਰੇ ਨਾਲ।
ਮੇਰਾ ਤਾਂ ਸਰਜੂ, ਤੂੰ ਬਣਾ ਲਾ ਕਿਸੇ ਚੱਜ ਦੇ ਗਾਣੇ ਤੇ ਬਣਾ ਲਾ। ਹੈਂ
ਚੱਲ ਇੰਨੇ ਬਹੁਤ ਹੈਗਾ, ਤੁਸੀਂ ਮੈਨੂੰ ਪਰਮਿਸ਼ਨ ਤਾਂ ਦੇਤੀ ਰੀਲ ਬਣਾਉਣ ਦੀ, ਤਾਂ ਹੀ ਤਾਂ ਕਹਿੰਦੀ ਵੀ ਤੁਸੀਂ ਵੀ ਮੇਰੇ ਨਾਲ ਹੀ ਲੱਗ ਜਾਓ।
ਨਹੀਂ ਮੇਰਾ ਡੰਗਾ ਲੈ ਜੂਗਾ, ਤੇਰਾ ਕੰਮ ਥੋੜਾ ਜਿਹਾ ਉਹ ਆ, ਤਨਖਾਹ ਆਉਂਦੀ ਨਾ ਉਦੋਂ ਫਿਰ ਤੇਰੀ ਤਨਖਾਹ ਰੁਕ ਜੂ ਜੇ ਤੂੰ ਰੀਲ ਨਾ ਪਾਈ।
ਕੋਈ ਨਾ, ਤਨਖਾਹ ਵੀ ਆਉਣ ਲੱਗ ਜੂਗੀ, ਆਉਣ ਲੱਗ ਜਾਂਦੀ ਜੇ ਬੇਬੇ ਹੋਰਾਂ ਨੂੰ ਨਾ ਭਜਾਉਂਦੇ ਤੁਸੀਂ। ਵਧੀਆ ਮਸਾਂ ਸਾਡੀ ਟੀਮ ਬਣੀ ਸੀ, ਆ ਕੇ ਸਾਰਾ ਬੇੜਾ ਹੀ ਬਿਠਾਤਾ।
ਟੀਮ ਬਣੀ ਸੀ ਤੁਹਾਡੀ, ਬੜਾ ਤੁਸੀਂ ਕਾਰਗਿਲ ਲੜਨ ਜਾਣਾਗਾ, ਲੱਗੀਆਂ ਪਈਆਂ ਇੱਥੇ।
ਹੋਰ ਕੀ ਆ, ਲੜਨ ਇਹ ਲੜਾਈ ਵਾਲੀ ਗੱਲ ਹੀ ਹੁੰਦੀ ਆ। ਚੈਨਲ ਚਲਾਉਣੇ ਬਹੁਤ ਔਖੇ ਆ, ਮਾਰੀ ਜਾਂਦੇ ਹੋ ਤੁਸੀਂ ਤਾਂ ਆਪ ਹੀ। ਤੁਸੀਂ ਤਾਂ ਬਸ ਤਿਆਰ ਹੋ ਕੇ ਵਗ ਜਾਂਦੇ ਹੋ, ਰੋਟੀਆਂ ਖਾ ਲੈਂਦੇ ਹੋ, ਆ ਜਾਂਦੇ ਹੋ, ਕੋਈ ਹੋਰ ਗੱਲ ਨਹੀਂ, ਬਸ ਬਾਤ ਨਹੀਂ। ਹੋਰ ਕੀ ਆ।
ਤੇ ਹੋਰ ਹੁਣ ਮੈਂ ਕੀ ਇੱਥੇ ਕੰਧ 'ਚ ਟੱਕਰ ਮਾਰਾਂ? ਆ ਤੇਰੀ ਰੀਲ ਬਣਾਉਣੀ ਨਾ ਮੈਨੂੰ ਹਫ਼ਤੇ 'ਚ ਮੈਨੂੰ ਲੱਗਦਾ ਚਾਰ ਪੰਜ ਹਜ਼ਾਰ 'ਚ ਪੈਂਦੀ ਆ। ਆਹ ਰੀਲ ਤੇ ਬਦਲ ਕੇ ਸੂਟ ਆ, ਮੇਕਅਪ ਆ, ਸੁਰਖੀ ਆ, ਕਾਂਟੇ ਅੱਡ ਦੇ ਆ, ਗੁੱਟਾਂ 'ਚ ਪਾਈ ਫਿਰਦੀਆਂ ਨੂੰ, ਉਂਗਲਾਂ 'ਚ ਪਾਈ ਫਿਰਦੀਆਂ ਇਹ।
ਕੀ ਆ ਮੇਰੇ ਉਂਗਲਾਂ 'ਚ? ਕੁਛ ਨਹੀਂ, ਸਾਰੀਆਂ ਤਾਂ ਲਹਾ ਲੀਆਂ।
ਹਾਂ, ਆ ਨੌ ਪਾਲਸ ਦੇਖੀ।
ਉਹ ਤਾਂ ਫਿਰ ਲਾਉਣੀ ਆ ਹੁਣ, ਨੂੰਹ ਧੀ ਦਾ ਫੇਰ ਹੀ ਪਤਾ ਲੱਗਦਾ ਵੀ ਨੂੰਹ ਧੀ ਆ। ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦੀ ਵੀ ਮੈਂ ਆਪਦਾ ਖਰਚਾ ਆਪ ਚੱਕ ਲਿਆ ਕਰੂੰਗੀ, ਚੈਨਲ ਤੇ ਪੈਸੇ ਆਇਆ ਕਰਨਗੇ ਜਿਹੜੇ।
ਅੱਛਾ, ਨੂੰਹ ਧੀ ਦਾ ਘਰੇ ਪਤਾ ਲੱਗੇ ਜਿਹਦੇ ਘਰ ਦੀ ਨੂੰਹ ਧੀ ਆ, ਸਾਰੇ ਪਿੰਡ 'ਚ ਤਾਂ ਨਾ ਪਤਾ ਲੱਗੇ ਵੀ ਨੂੰਹ ਧੀ ਆ।
ਮੈਥੋਂ ਨਹੀਂ ਤੁਹਾਡੇ ਨਾਲ ਮਗਜ ਵੱਜਦਾ। ਜਾ ਵਗ ਜਾਓ ਅੰਦਰ, ਰੋਟੀ ਬਣੀ ਪਈ ਆ, ਖਾ ਲਓ।
ਤੂੰ ਜਾ ਅੰਦਰ, ਤੇਰੇ ਮੈਂ ਦੰਦ ਮਾਰੀ ਨਾ ਮੁੱਕੀ ਬੇਰਾਂ ਨੂੰ ਡਿੱਗਣਗੇ, ਜਾ ਕੇ ਕਰ ਲੈ ਕੰਮ।
ਉਹਨਾਂ ਨੂੰ ਨਾ ਕੁਛ ਕਹੋ, ਮੇਰੇ ਸਿਰ ਤੇ ਚੜ ਜਿਆ ਕਰੋ ਆ ਕੇ।
ਓਏ ਉਹ ਤਾਂ ਵੱਡੀਆਂ ਮੈਥੋਂ, ਤੈਨੂੰ ਕਹੂੰਗਾ ਹੋਰ ਕਿਹਨੂੰ ਕਹਾਂ। ਐਂ ਤਾਂ ਨਹੀਂ ਯਾਰ ਕੰਮ ਲੋਟ ਆਉਣਾ, ਰੋਟੀ ਨਹੀਂ ਮਿਲਦੀ ਮਿੱਤਰਾ ਜੇ ਆਹ ਕੰਮ ਚੱਲ ਪਿਆ। ਸਰਪੰਚ ਨੂੰ ਤਲਾਹ ਦੇ ਕੇ ਆਉਣਾ ਜੀ, ਜੱਗਾ ਮਾਰਨਾ ਪਊ ਮੈਨੂੰ ਮੇਰਾ ਸਾਲਾ ਉਹ। ਜਾਂ ਉਹਨੂੰ ਕਹੇ ਵੀ ਸਾਡੀਆਂ ਬੁੜੀਆਂ ਨੂੰ ਨਾ ਲੂਤੀਆਂ ਲਾ, ਇਹ ਆ ਪੈਸਿਆਂ ਪਿੱਛੇ ਭੋਲੀਆਂ ਮਗਰ ਲੱਗਦੀਆਂ। ਸਰਪੰਚ ਨੂੰ ਦੱਸਦਾ ਯਾਰ ਵੀ ਗੱਲ ਆਹ ਕਾ ਹੋਈ ਪਈ ਆ ਪਿੰਡ 'ਚ ਤਾਂ।
ਆ ਗਿਆ ਆ ਗਿਆ, ਬਸ ਘਰੋਂ ਨਿਕਲ ਪਿਆ ਮੈਂ, ਬਸ ਪੰਜ ਮਿੰਟਾਂ 'ਚ ਪਹੁੰਚ ਜਾਂਦਾ ਤੁਹਾਡੇ ਕੋਲੇ।
ਸਰਪੰਚ ਸਾਹਿਬ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਕੁਲਦੀਪ?
ਹੋਰ ਕਿੱਧਰ ਚੱਲੇ?
ਬਸ ਵੈਸੇ ਅਹ, ਦਫ਼ਤਰ ਹੀ ਜਾਂਦੇ ਸੀਗੇ।
ਅੱਛਾ, ਮੈਂ ਤੁਹਾਡੇ ਕੋਲੇ ਕੰਮ ਆਇਆ ਸੀ, ਕਾਹਲੀ 'ਚ ਤਾਂ ਨਹੀਂ?
ਨਾ ਨਾ, ਕਾਹਲੀ ਕੀ, ਬਸ ਉਹ ਕੱਲ੍ਹ ਨੂੰ ਗੇੜਾ ਜਿਹਾ ਨੀ ਦੇਣਾ, ਵੋਟਾਂ ਚੱਲੀ ਜਾਂਦੇ ਨਾ, ਉਹਦੇ ਬਾਰੇ ਮੀਟਿੰਗ ਕਰਨੀ।
ਅੱਛਾ,
ਦੱਸ ਤੂੰ। ਹਾਂਜੀ, ਕੋਈ ਨਹੀਂ, ਪੰਜ ਮਿੰਟ ਲੇਟ।
ਉਹ ਮੈਂ ਤਾਂ ਤੁਹਾਡੇ ਕੋਲੇ ਕੰਮ ਹੀ ਆਇਆ ਸੀਗਾ ਇੱਕੋ, ਆਪਣਾ ਜੱਗਾ ਨੀਗਾ
ਚੱਕਾ?
ਜਿਹੜਾ ਵੀਡੀਓ ਜੀਆਂ ਬਣਾਉਂਦਾ ਫੋਨ ਤੇ।
ਹਾਂ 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 ਹਾਂ, ਦੇਖਿਆ ਮੈਂ ਵੀ ਇੰਸਟਾਗ੍ਰਾਮ ਜੇ ਤੇ ਵੀ ਚੱਲੀ ਜਾਂਦਾ, YouTube ਤੇ ਵੀ ਚੱਲੀ ਜਾਂਦਾ ਉਹ। ਫਿਰ ਉਹ ਕਿਵੇਂ ਕੁਛ ਕਹਿੰਦਾ ਕੁੰਦਾ, ਕਿਵੇਂ ਚੱਕਰ ਆ ਕੋਈ?
ਹਾਂ, ਨਹੀਂ ਕਹਿੰਦਾ ਤਾਂ ਨਹੀਂ, ਉਹ ਨਾ ਬੇਬੇ ਗਈ ਸੀ ਉਹਨਾਂ ਦੇ ਘਰੇ, ਪਤਾ ਨਹੀਂ ਕੀ ਕੰਮ ਆ।
ਠੀਕ ਹੈ।
ਉਹਨੂੰ ਕਹਿੰਦਾ ਮੈਨੂੰ ਤਾਂ ਚੈਨਲ ਤੋਂ ਰੁਪਈਏ ਇੰਨੇ ਆਉਂਦੇ ਆਏ ਆ, ਉਹਨੂੰ ਮਗਰ ਲਾ ਲਿਆ ਤੇ ਕਹਿੰਦਾ ਕਿ ਵੀ ਤੁਸੀਂ ਮੇਰੇ ਨਾਲ ਵੀਡੀਓ ਬਣਾਉਣ ਲੱਗ ਜਾਓ ਤੇ ਵੀ ਐਂ ਕਰਕੇ ਵੀ ਤੁਹਾਨੂੰ ਵੀ ਪੈਸੇ ਆ ਜਾਇਆ ਕਰਨਗੇ।
ਠੀਕ ਹੈ।
ਉਹ ਪੱਕੀਆਂ ਹੋਈਆਂ ਫਿਰਦੀਆਂ, ਨਵਾਂ ਤਾਂ ਫੋਨ ਲਿਆਈਆਂ, ਉਹ ਪੰਜ ਛੇ ਸੂਟ ਲਿਆਈਆਂ ਹੈਂ।
ਠੀਕ ਹੈ।
ਤੇ ਹੁਣ ਦੱਸ ਤੂੰ ਇੰਨਾ ਖਰਚਾ ਮੈਂ ਕਿੱਥੋਂ ਝੱਲੂ, ਤੇ ਵੀਡੀਓ ਬਣਾਇਆ ਕਰਾਂਗੇ ਕਹਿੰਦੀਆਂ ਉਹ ਯਾਰ ਸੋਹਣੀਆਂ ਲੱਗਣਗੀਆਂ, ਸਿਆਣੀਆਂ ਬਣੀਆਂ ਸਰਪੰਚ ਸਾਹਿਬ।
ਯਾਰ ਅਸਲ ਦੋ ਤਿੰਨ ਲਾਂਭਾ ਤਾਂ ਹੋਰ ਵੀ ਦਿੱਤਾ ਹੈਗਾ। ਮੈਂ ਦੱਸਿਆ ਕੰਮ ਕੋਈ ਜੇ ਤਾਂ ਹੋਵੇ ਵੀ ਦੋ ਨੰਬਰ ਦਾ, ਫਿਰ ਤਾਂ ਆਪਾਂ ਰੋਕ ਦਈਏ ਵੀ ਕੋਈ ਪਿੰਡ ਨੂੰ ਨੁਕਸਾਨ ਹੁੰਦਾ ਹੋਵੇ। ਇਹ ਤਾਂ ਅਗਲੀ ਮਰਜ਼ੀ ਹੈ, ਜੇ ਕੋਈ ਇੱਛਾ ਕਰ ਲੇ, ਜਿਹਨੇ ਹਟਣਾ ਹਟ ਜੇ, ਆਪਾਂ ਨੂੰ ਰੋਕ ਤਾਂ ਸਕਦੇ ਹਾਂ, ਤੈਨੂੰ ਮੈਂ ਦੱਸਾਂ ਹੈ। ਊਂ ਮੈਂ ਚੱਲ ਕਹਿ ਦੂੰ ਕੇਰਾਂ ਜੱਗੇ ਨੂੰ ਵੀ ਭਾਈ ਤੂੰ ਪਿੰਡ ਦੀਆਂ ਬੁੜੀਆਂ ਨੂੰ ਨਾ ਉਹ ਕਰ, ਪੁੱਠੀਆਂ ਸਿੱਧੀਆਂ ਮੱਤਾਂ ਦੇ, ਵੀ ਭੈੜਾ ਲੱਗਦਾ ਕਿਸੇ ਦੇ ਘਰ ਦਾ, ਕੱਲ੍ਹ ਨੂੰ ਫਰਕ ਪੈ ਜਾਊਗਾ ਹੈ, ਵੀ ਤੈਨੂੰ ਘੜੀਸਣਗੇ ਪੰਚਾਇਤ ਸਾਰੇ ਫਿਰ।
ਉਹ ਹੋਰ ਯਾਰ ਉਹ ਮਗਰ ਉਹ ਤਾਂ ਗੇੜਾ ਦਿੰਦੀਆਂ ਉਹਨਾਂ ਦੇ ਘਰੇ ਵਗ ਜਾਂਦੀਆਂ, ਕਹਿੰਦਾ ਕਿ ਆਹ ਦਿਨ ਰੱਖਾਂਗੇ ਤੇ ਆਹ ਦਿਨ ਆਪਾਂ ਵੀਡੀਓ ਬਣਾਇਆ ਕਰਾਂਗੇ ਇੰਨੇ ਵਜੇ ਤੋਂ ਇੰਨੇ ਵਜੇ ਤੱਕ। ਉਹਨੂੰ ਐਂ ਯਾਰ ਮੇਰੇ ਨਾਲ ਫ੍ਰੀ ਕੰਮ ਕਰਾਈ ਜਾਣਗੀਆਂ ਵੀ ਇਹਨਾਂ ਨੂੰ ਮੈਂ ਕੀ ਲਈ ਬੈਠਾ, ਇਹ ਮਗਰ ਲੱਗੀਆਂ ਫਿਰਦੀਆਂ। ਦੱਸ ਕੀ ਕਰਾਂ, ਮੈਂ ਤਾਂ ਫਸ ਗਿਆ।
ਫਸ ਕੀ ਗਿਆ, ਤੂੰ ਆਪਦੇ ਪਰਿਵਾਰ ਨੂੰ ਤੂੰ ਆਪ ਸਮਝਾ, ਤੈਨੂੰ ਸਹੀ ਗੱਲ ਦੱਸਾਂ।
ਅੱਛਾ।
ਇਹਨੂੰ ਆਪਾਂ ਰੋਕ ਨਹੀਂ ਸਕਦੇ, ਤੈਨੂੰ ਮੈਂ ਇਹ ਗੱਲ ਦੱਸਾਂ ਨਾ, ਤੂੰ ਆਪਦੇ ਪਰਿਵਾਰ ਜਾਂ ਤੂੰ ਨਾਲ ਆਪ ਲੱਗ ਜਾ ਫਿਰ ਭਾਈ, ਜੇ ਤੈਨੂੰ ਉਹ ਲੱਗਦਾ ਜਾਂ ਤਾਂ ਹਟ ਜਾਣਗੀਆਂ ਜਾਂ ਲੱਗੀ ਜਾਣ, ਤੈਨੂੰ ਪਤਾ ਤਾਂ ਲੱਗੂ ਵੀ ਕੀ ਬਣਾਉਂਦੀਆਂ ਗੀਆਂ।
ਹੂੰ ਉਹ ਯਾਰ ਬੱਸ ਭਾਵੇਂ ਨਾ, ਮੈਨੂੰ ਲੱਗਦਾ ਜੋਗੀ ਇਹ ਆ ਗਿਆ ਸਰਪੰਚ ਸਾਹਿਬ।
ਤੈਨੂੰ ਪਤਾ ਤਾਂ ਹੈ ਹੁਣ ਜਿਵੇਂ ਸਮਾਂ ਬਦਲੀ ਜਾਂਦਾ ਨਾ। ਪਹਿਲਾਂ ਦੇਖ ਲੈ ਕੀ ਹੁੰਦਾ ਸੀਗਾ, ਤਾਰ ਵਾਲਾ ਟੈਲੀਫੋਨ ਜਿਹਾ ਹੁੰਦਾ ਸੀਗਾ, ਜੇ ਤਾਂ ਕੋਈ ਕਿਸੇ ਦਾ ਆ ਜਾਂਦਾ ਸੁਣ ਲੈਂਦੇ ਸੀ। ਉਦੋਂ ਬਾਅਦ ਕਹਿੰਦੇ ਬਿਨਾਂ ਤਾਰ ਵਾਲਾ ਆ ਗਿਆ ਲੈ। ਹੁਣ ਕਹਿੰਦੇ ਤੇ ਪਤਾ ਨਹੀਂ ਕੀ ਹਾਲ ਨਵੇਂ ਕਾਰੋਬਾਰ। ਇਹ ਦਿੱਤਾ ਤਾਂ ਕਿਸੇ ਹੋਰ ਸਿਸਟਮ ਵਾਸਤੇ ਸੀਗਾ ਵੀ ਕੋਈ ਚੱਲ ਕੋਈ ਆਦੀ ਧੰਦਾ ਚਲਾਉਂਦਾ ਉਹਦੇ ਵਾਸਤੇ। ਲੋਕਾਂ ਨੇ ਆਪਦੇ ਘਰ ਦੀਆਂ ਚੀਜ਼ਾਂ ਦੱਸਣ ਲੱਗ ਗਏ ਲੈ, ਨੂੰਹ ਧੀ ਭੈਣ ਦੀ ਹਜੇ ਗਾਂਹ ਰਿਸ਼ਤਾ ਨਹੀਂ ਹੁੰਦਾ, ਮੇਰਾ ਇਹਦੇ ਨਾਲ ਸ਼ਗਨ ਪੈ ਗਿਆ, ਮੇਰਾ ਇਹਦੇ ਨਾਲ ਐਂ ਹੋ ਗਿਆ, ਇਹਦੇ ਨਾਲ ਮੇਰੀ ਟੁੱਟ ਗਈ, ਇਹਦੇ ਨਾਲ ਐਂ ਹੋ ਗਈ, ਇਹੋ ਜਿਹਾ ਕੁਛ ਪਾਉਣ ਲੱਗ ਗਏ ਯਾਰ। ਇਹੋ ਜਿਹੀਆਂ ਕੋਈ ਚੀਜ਼ਾਂ ਪਾਉਣ ਵਾਸਤੇ ਸਾਰੀ ਜਿਹੜੀ ਪ੍ਰਾਈਵੇਟ ਚੀਜ਼ਾਂ ਗੀਆਂ ਉਹ ਵੀ ਤਾਂ ਮੋਬਾਈਲ 'ਤੇ ਦੱਸੀ ਜਾਂਦੇ ਆ। ਹੁਣ ਕੋਈ ਜੱਗੋਂ ਜ਼ਾਹਰ ਹੋ ਗਈਆਂ ਗੱਲਾਂ ਜਿਹੜੀਆਂ ਆਪਣੇ ਘਰ ਦੇ ਕਿਸੇ ਨੂੰ ਨਹੀਂ ਪਤਾ ਹੁੰਦਾ ਸੀ, ਪੰਜ ਪੰਜ ਸਾਲ ਨਹੀਂ ਪਤਾ ਲੱਗਦਾ ਸੀ ਪਹਿਲਾਂ ਵੀ ਆ ਉਹਦੀ ਬਹੂ ਆ।
ਚੱਲ। ਹੂੰ। ਤਾਂ ਹੋਰ।
ਹੁਣ ਲੈ ਭੈਣ ਪ- ਬਹੂ ਆਈ ਨਹੀਂ ਹੁੰਦੀ ਪਿੰਡ 'ਚ, ਪਹਿਲਾਂ ਹੀ ਮੋਬਾਈਲ 'ਤੇ ਪਤਾ ਲੱਗ ਜਾਂਦਾ, ਆਪ ਹੀ ਪਾ ਦਿੰਦੇ ਫੋਟੋ ਲੈ।
ਜੇ ਯਾਰ ਹੁਣ ਰੋਕਦੇ ਆ ਘਰਾਂ ਵਾਲੀ ਨੂੰ ਤਾਂ ਘਰ ਟੁੱਟਦਾ, ਪੇਕੇ ਭੱਜਦੀ ਆ। ਇਹਦੀ ਰੀਲਾਂ ਤਾਂ ਬਣਾਉਣੋਂ ਹਟਦੀ ਨਹੀਂ, ਪੇਕੇ ਬਹਿ ਜੂੰਗੀ ਜਾ ਕੇ, ਰਿਸ਼ਤਾ ਤੋੜ ਦੂੰਗੀ, ਰੀਲਾਂ ਬਣਾਉਂਗੀ।
ਉਹ ਫਿਰ ਰੌਲਾ ਪਹਿਲਾਂ ਫਿਰ ਜੇ ਤਾਂ ਮਾਂ ਮਾਂ ਪਿਓ ਵਰਜੇ ਯਾਰ, ਫਿਰ ਤਾਂ ਗਾਹਾਂ ਨਾ ਕਰੇ ਯਾਰ ਹੈਂ। ਜਦੋਂ ਪਹਿਲਾਂ ਪੇਕੇ ਕਰੀ ਜਾਂਦੇ, ਫਿਰ ਸਹੁਰੇ ਕੌਣ ਹਟਾ ਦੂਗਾ? ਹੁਣ ਕੋਈ ਐਂ ਤਾਂ ਹੈ ਨਹੀਂ ਮੈਂ ਗੋਹਾ ਕੂੜਾ ਕਰ ਲਾਂ, ਮੈਂ ਧਾਰਾਂ ਕ- ਕੱਢ ਲਾਂ, ਜਾਂ ਮੈਂ ਆਪਣੇ ਦੋ ਪਸ਼ੂ ਰੱਖ ਲਓ ਆਪਣੇ, ਚੱਲ ਆਮਦਨ ਆਮਦਨ ਤਾਂ ਲੈ ਪਸ਼ੂਆਂ 'ਚੋਂ ਆ ਜੂਗੀ। ਲੈ ਦੋ ਗਾਵਾਂ ਬੰਨ੍ਹ ਲਓ, ਨਾ ਕਿਸੇ ਨੂੰ ਪਤਾ ਲੱਗੇ ਵੀ ਕਿੰਨੇ ਪੈਸੇ ਆਉਂਦੇ ਆ ਹੈਂ। ਜੇ ਕਿਹਨੇ ਕੰਮ ਕਰਨਾਗਾ ਲੈ ਕੋਈ ਆਹੋ ਖੋਲ ਬੁਟੀਕ ਖੋਲ ਲੈਣ, ਕੱਪੜੇ ਹਾਂ ਸ- ਸ- ਸਿਲਾਈ ਕਰਦੇ ਨੇ, ਕਢਾਈ ਕਰਦੇ ਨੇ, ਕੰਮ ਤਾਂ ਹੋਰ ਬਥੇਰੇ ਆ।
ਇਹ ਤਾਂ ਹੈ। ਸਹੀ ਗੱਲ।
ਇਹ ਚੋਂ ਕੀ ਆਉਣਗੇ? ਕਿਹਨੇ ਕਹਤਾ ਉਹਨੂੰ ਬੁੜੀਆਂ ਨੂੰ ਐਂ ਤਾਂ ਦੱਸ ਦੇ ਵੀ ਪਹਿਲਾਂ ਪੰਜ ਛੇ ਮਹੀਨੇ ਨਹੀਂ ਪਤਾ ਉਹੀ ਤੁਰੀਆਂ ਫਿਰੋਂ ਆਹਾਂ ਦੀ, ਪੈਸੇ ਪਹਿਲੇ ਦਿਨ ਤਾਂ ਨਹੀਂ ਆ ਜਾਣਗੇ। ਗੱਲ ਤੂੰ ਆਪਦੀ ਗੱਲ ਕਰ, ਕਹਦੇ ਵਾਹਵਾ ਟਾਈਮ ਲੱਗੂ, ਇਹ ਨਹੀਂ ਪਤਾ ਸਾਲ ਤੁਰੀਆਂ ਫਿਰੋ, ਉਦੋਂ ਤੁਸੀਂ ਅੱਕ ਜਾਓਗੇ।
ਚੱਲ ਵੀ ਹੱਲ ਨਹੀਂ ਕੋਈ।
ਕਹਦੇ ਜਿਹੜਾ ਘਰੇ ਕੰਮ ਕਰਨੇ ਇਹ ਵੀ ਛੱਡ ਦੂੰਗੀਆਂ। ਤੂੰ ਸਮਝਾ ਉਹਨਾਂ ਨੂੰ ਬਿਠਾ ਕੇ, ਬਾਹਲੀ ਗੱਲ ਜੱਗੇ ਨਾਲ ਤੈਨੂੰ ਐਂ ਲੋੜ ਹੀ ਨਹੀਂ ਬਾਹਲਾ ਕਰਨ ਦੀ। ਜੇ ਤੂੰ ਉਹਨੂੰ ਕਹੇਗਾ ਨਾ, ਉਹ ਸਮਾਂ ਦੀ ਫਿਰ ਉਹ ਆਖੂਗਾ, ਐ ਨਹੀਂ ਪਤਾ ਉਹ ਪੈਸੇ ਦੇ ਦੇ, ਆਖੂ ਮੈਂ ਪੈਸੇ ਦਿੰਦਾ ਅਗਲਾ।
ਅੱਛਾ।
ਕਈ ਵਾਰ ਐਂ ਵੀ ਹੋ ਜਾਂਦਾ, ਅਗਲਾ ਵੀਡੀਓ ਦੇ ਪੈ- ਪੈਸੇ ਦੇਣ ਲੱਗ ਜਾਂਦਾ ਗਾ, ਕਿਉਂਕਿ ਹੁਣ ਇਹ ਕੰਮ ਕਰਕੇ ਹਰ ਇੱਕ ਰਾਜੀ ਨਹੀਂ ਗੇ। ਇਹਨਾਂ ਪਿੰਡ ਦੀਆਂ ਬੁੜੀਆਂ ਨਾ ਜਿਹੜੀਆਂ ਪਹਿਲਾਂ ਉਹ ਆ ਉਵੇਂ ਮਿਲਦੀਆਂ ਨਹੀਂ ਨਾ, ਹੁਣ ਵੀਡੀਓ ਵਾਸਤੇ ਬਾਹਰੋਂ ਬੁਲਾਉਣੀਆਂ ਪੈਂਦੀਆਂ, ਬਾਕੀ ਆ ਕੇ ਰਾਜੀ ਨਹੀਂ ਗੇ।
ਹੂੰ।
ਹਰ ਇੱਕ ਬੰਦਾ ਇਸੇ ਵਾਂਗਰ ਤੁਰ ਪਿਆ। ਹੁਣ ਤੈਨੂੰ ਪਤਾ ਕੰਮ ਤਾਂ ਤੈਨੂੰ ਪਤਾ ਹੈ ਹੀ ਨਹੀਂ ਕੋਈ ਹੋਰ ਹੈ। ਕੋਈ ਚੰਗੀ ਚੀਜ਼ ਦੇਖਦੇ ਤੜਕੇ ਤੋਂ ਖੋਲ੍ਹਦੇ ਆਹੀ ਕੁਛ ਨਿਕਲ ਹੀ ਜਾਂਦਾ ਗਾ। ਤੜਕੇ ਲੈ ਖੋਲ੍ਹਦੇ ਤਾਂ WhatsApp ਦਾ ਕੋਈ ਪਿੰਡ ਦੇ ਉਹ ਕੋਈ ਮਸਲੇ ਵਾਸਤੇ ਆ, ਗਰੁੱਪ 'ਚ ਕੁਛ ਹੋਰ ਹੀ ਪਾਇਆ ਪਿਆ ਹੁੰਦਾ ਗਾ।
ਆਹੀ ਹੱਲ ਆ।
ਦੱਸ ਹੁਣ ਕੀ ਕਰੇਗਾ? ਗਰੁੱਪ ਤਾਂ ਕੋਈ ਹੋਰ ਕੰਮਾਂ ਵਾਸਤੇ ਬਣਾਏ ਸੀਗੇ ਆਪਣੇ ਜਿਹੜੇ ਪਿੰਡ ਦੇ ਹੈ ਸਾਂਝੇ ਕੰਮਾਂ ਵਾਲੇ, ਲੈ ਪਾਇਆ ਕਿਸੇ ਦੀ ਕੁਛ ਪਾਇਆ ਹੁੰਦਾ ਸੀ।
ਹੂੰ।
ਹੁਣ ਕਿਹਨੂੰ ਕਿਹਨੂੰ ਵਰਜ ਦਈਏ? ਜੇ ਕਿਸੇ ਨੂੰ ਰੋਕਦੇ ਆ ਤਾਂ ਅਗਲਾ ਕਹਿੰਦਾ ਯਾਰ ਉਹ ਆ, ਅਸੀਂ ਵੋਟਾਂ ਪਾਵਾਂਗੇ।
ਲੜਾਈ ਆ।
ਲੈ ਫਿਰ ਆਹ ਗੱਲ ਕਹਿੰਦੇ ਲੈ ਅਸੀਂ ਵੋਟਾਂ ਪਾਵਾਂਗੇ, ਵੋਟਾਂ ਪਾਵਾਂਗੇ, ਤੁਹਾਡੇ ਕੰਮ ਵੀ ਕਰ ਰਹੇ ਹਾਂ, ਕਿਸੇ ਨੂੰ ਤਾਂ ਪਾਉਣੀਆਂ ਪੈਂਦੀਆਂ ਹੀ ਆ। ਤੇ ਹੁਣ ਵੋਟਾਂ ਤਾਂ ਮੈਂ ਹੁਣ ਚਾਰ ਦਿਨਾਂ ਵੀ ਪੈਣਗੀਆਂ, ਇਹ ਵੀ ਕਿਸੇ ਨੂੰ ਤਾਂ ਪਾਉਂਗੇ।
ਇਹ ਵੀ ਪੈਣਗੇ ਹੀ ਕਿਸੇ ਨੂੰ।
ਹਾਂ ਚੱਲ ਕੋਈ ਨੀ, ਤੂੰ ਮਾੜਾ ਜਿਹਾ ਘਰਦਿਆਂ ਨੂੰ ਸਮਝਾ ਹੈਂ, ਜੇ ਫਿਰ ਨਹੀਂ ਮੈਂ ਜੱਗੇ ਨੂੰ ਮੈਂ ਇੱਕ ਵਾਰੀ ਮੈਂ ਕਹਿ ਦੂੰਗਾ ਜਦੋਂ ਮੈਂ ਮਿਲਿਆ।
ਚੱਲ ਠੀਕ ਆ ਫਿਰ, ਕੋਈ ਨਹੀਂ ਵੀ ਹੱਲ ਹੈ ਨਹੀਂ ਇਹਦਾ ਪੱਕਾ।
ਹਾਂ ਠੀਕ, ਚੰਗਾ ਜੀ। ਪੱਕਾ ਹੱਲ ਕਾਹਦਾ ਹੈਗਾ? ਪੱਕਾ ਕਿਸੇ ਚੀਜ਼ ਦਾ ਤਾਂ ਹੁੰਦਾ, ਕੋਈ ਕਾਨੂੰਨ ਬਣਿਆ ਹੁੰਦਾ ਜਾਂ ਉਹਦਾ ਹੱਲ ਹੁੰਦਾ। ਹੁਣ ਇਹਨਾਂ ਚੀਜ਼ਾਂ ਦਾ ਕਾਹਦਾ ਹੱਲ ਹੈ? ਆਪਦੀ ਮਰਜ਼ੀ ਨਾਲ ਬਣਾਉਂਦੇ ਚੈਨਲ, ਮਰਜ਼ੀ ਨਾਲ ਵੀਡੀਓ, ਆਪ ਹੀ ਮਰਜ਼ੀ ਨਾਲ ਹਟ ਜਾਣਗੇ।
ਹਾਂ।
ਇਹ ਕੋਈ YouTube ਤਾਂ ਤੋਂ ਕਹਿੰਦਾ ਤਾਂ ਹੈ ਨਹੀਂ ਵੀ ਆਹ ਚੀਜ਼ ਕੰਮ ਕਰੋ, ਇਹ ਕੰਮ ਤਾਂ ਹੈ ਨਹੀਂ ਕੋਈ। ਇਹ ਤਾਂ ਅਗਲੇ ਦਾ ਦਿਮਾਗ ਆਪੋ ਆਪਣਾ, ਕੋਈ ਚੰਗੇ ਪਾਸੇ ਲਾਈ ਬੈਠਾ, ਕੋਈ ਇੱਧਰ ਲਾਈ ਜਾਂਦਾ ਹੈ।
ਹੂੰ। ਠੀਕ ਹੈ ਜੀ।
ਚੰਗਾ।